ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ ਦੂਜਾ Punjab ਟੀਵੀ ਦੇ ਨਾਲ। ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਆਪਾਂ ਬਾਗੀ ਧੜਾ ਵੀ ਕਹਿ ਦਿੰਦੇ ਆ, ਉਹਨਾਂ ਦੇ ਨਵੇਂ ਪ੍ਰਧਾਨ ਚੁਣੇ ਗਏ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਪਰ ਉਹਨਾਂ ਉੱਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਤਕੜਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਤੰਜ ਕੱਸੇ ਜਾ ਰਹੇ ਨੇ। ਪਰਸਨਲ ਲਾਈਫ ਨੂੰ ਲੈ ਕੇ ਵੀ ਉਹਨਾਂ ਤੇ ਕਾਫੀ ਜਿਹੜਾ ਤੰਜ ਕੱਸਿਆ ਗਿਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ। ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਤੇ ਪਰਸਨਲੀ ਅਟੈਕ ਕੀਤੇ ਜਾ ਰਹੇ ਨੇ, ਤੰਜ ਕੱਸੇ ਜਾ ਰਹੇ ਨੇ ਵੀ ਉਹ ਪ੍ਰਧਾਨ ਬਣ ਗਏ ਨੇ ਹੁਣ, ਪਰ ਇਹ ਤੁਹਾਡੀ ਨਜ਼ਰ 'ਚ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਕਿਸੇ ਵੀ ਸਿਆਸਤ ਸਾਡੀ ਇੰਨੀ ਨਿੱਘਰ ਗਈ ਹੈ ਕਿ ਇੱਕ ਦੂਜੇ ਤੇ ਤੰਜ ਕੱਸਣ ਦੀ ਅਸੀਂ ਆਦਤ ਬਣਾ ਲਈ।
ਜੀ।
ਤੇ ਜਿੱਥੇ ਇੱਥੇ ਸੁਖਬੀਰ ਬਾਦਲ ਦਾ ਦਲ ਜਿਹੜਾ ਉਹ ਏਦਾਂ ਤੰਜ ਕੱਸਦਾ ਹੈ, ਗੱਲਾਂ ਕਰਦਾ ਹੈ, ਬੜੀਆਂ ਕਹਾਣੀਆਂ ਦੱਸਦਾ ਹੈ।
ਹੂੰ
ਕੱਲ੍ਹ ਗਰੇਵਾਲ ਸਾਹਿਬ ਦੱਸ ਰਹੇ ਸੀ ਵੀ ਕਿਵੇਂ ਇਹਨਾਂ ਨੇ ਮੈਨੂੰ ਆ ਕੇ ਕਿਹਾ ਕਿ ਮੇਰੀ ਆਰ ਐਸ ਐਸ ਨਾਲ ਗੱਲ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਦੀ।
ਜੀ।
ਸੋ ਵੈਸੇ ਕੁਝ ਗੱਲਾਂ ਤੇ ਸੰਕੋਚ ਕਰਨਾ ਜ਼ਿਆਦਾ ਚੰਗਾ ਹੁੰਦਾ।
ਹੂੰ
ਉਹ ਇੱਕ ਵੱਖਰਾ ਦਲ ਬਣਿਆ, ਪਰ ਉਹਨਾਂ ਨੇ ਪਹਿਲੇ ਹੀ ਭਾਜੀ ਪਾਈ।
ਜੀ।
ਉਹਨਾਂ ਨੇ ਕਿਹਾ ਜੀ ਅਸੀਂ ਹੁਣ ਗੁਰਦੁਆਰਿਆਂ ਤੇ ਵੀ ਕਬਜ਼ਾ ਕਰ। ਕਦੇ ਮੈਂ ਕਾਮਰੇਡਾਂ ਦੇ ਦਫ਼ਤਰਾਂ ਤੇ ਇੰਨਾ ਲੜਾਈ ਹੁੰਦੀ ਦੇਖਦਾ ਸੀ, ਦਫ਼ਤਰ ਤੇ ਕਬਜ਼ੇ ਕਰਦੇ ਸੀ।
ਹਾਂ ਬਿਲਕੁਲ।
ਗੁਰਦੁਆਰਿਆਂ 'ਚ ਇੰਨਾ ਕਬਜ਼ੇ ਦੀ ਲੜਾਈ ਬਹੁਤ ਘੱਟ ਹੋਈ ਹੈ ਤੇ ਗੁੱਟਾਂ ਦੀ ਤਾਂ ਲੜਾਈ ਹੋਈ ਹੈ ਕਦੇ, ਪਰ ਦਰਬਾਰ ਸਾਹਿਬ ਤੇ ਇੰਨਾ ਕਬਜ਼ੇ ਦੀ ਲੜਾਈ ਤਾਂ ਸਟੇਟ ਦੇ ਨਾਲ ਹੋਈ ਹੈ ਬਸ।
ਹੂੰ ਜੀ। ਹੂੰ ਬਿਲਕੁਲ।
ਇਹ ਆਪਸੀ ਲੜਾਈ ਨਹੀਂ ਹੋਈ ਹੈ ਕਦੇ।
ਜੀ।
ਇਹ ਹੁਣ ਆਪਸੀ ਲੜਾਈ ਦਾ ਇਹਨਾਂ ਨੇ ਮੁੱਢ ਬੰਨ੍ਹ ਲਿਆ।
ਹੂੰ
ਅਰੇ ਮੁੱਢ ਬੰਨਣ ਦੇ ਵਿੱਚ ਵਿੱਚ ਹੀ ਸ਼ਾਮਲ ਨੇ ਸਾਰੀ। ਜਦ ਇਹ ਸੁਖਬੀਰ ਬਾਦਲ ਹੋਰਾਂ ਨੇ ਛੇ ਜੂਨ ਦਾ ਇਹ ਕਹਿ ਕੇ ਵੀ ਘੱਲੂਘਾਰਾ ਦਿਵਸ ਦੇ ਉੱਤੇ ਕੁਝ ਹੋਣ ਨਹੀਂ ਦਿੱਤਾ, ਸ਼ਾਂਤ ਨਹੀਂ ਰਿਹਾ, ਤੇ ਜਥੇਦਾਰ ਗੜਗੱਜ ਸਾਹਿਬ ਨੇ ਆਪਣਾ ਬਿਆਨ ਪੜ੍ਹਤਾ ਜਾਂ ਭਾਸ਼ਣ ਕਹਿਤਾ, ਜੋ ਵੀ ਕਹਿਣਾ ਸੀ ਸੰਦੇਸ਼ ਦੇਤਾ, ਤੇ ਉੱਥੇ ਕਿਹਨੂੰ ਚੁੱਪ ਕਰਾਇਆ?
ਜੀ। ਜੀ।
ਟਕਸਾਲ ਦੇ ਮੁਖੀ
ਹੂੰ
ਬਾਬਾ ਧੁੰਮਾ, ਜਿਹਨੇ ਕਿਹਾ ਆਰ ਐਸ ਐਸ ਠੀਕ ਉਹਨੂੰ ਮਹਾਰਾਸ਼ਟਰ ਚ। ਸੋ ਇੱਥੋਂ ਪਤਾ ਲੱਗਦਾ ਹੈ ਵੀ ਜਿਹੜਾ ਬਾਦਲ ਅਕਾਲੀ ਦਲ ਅੱਜ ਕਹਿ ਰਿਹਾ ਹੈ ਕਿ ਜੀ ਆਰ ਐਸ ਐਸ ਨਾਲ ਲੜੇ ਰਲੇ ਹੋਏ ਨੇ, ਤੁਸੀਂ ਬਾਬਾ ਧੁੰਮੇ ਨੂੰ ਕਹਿੰਦੇ ਆਰ ਐਸ ਐਸ ਨਾਲ, ਉਹ ਤਾਂ ਸ਼ਰੇਆਮ ਕਿਹਾ ਸੀ।
ਜੀ। ਹਾਂ ਬਿਲਕੁਲ।
ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਇੱਕ ਦੂਜੇ ਨੂੰ ਮਿਹਣੇ ਦੇਣ ਦੀ ਗੱਲ ਹੈ।
ਹੂੰ
ਇਹ ਦੋਨੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਬਜ਼ਿਆਂ ਦੀ ਗੱਲ ਕਰਤੀ।
ਜੀ।
ਇਹ ਜਿਹੜੀ ਕਬਜ਼ੇ ਦੀ ਗੱਲ ਕਰਨੀ ਹੈ, ਇਹ ਪਹਿਲੀ ਵਾਰੀ ਮੈਂ ਸੁਣੀ ਹੈ।
ਹੂੰ
ਇਹਨਾਂ ਨੇ ਕੋਈ ਤਹੱਮਲ ਨਹੀਂ ਰੱਖਿਆ ਆਪਦੇ ਆਪ 'ਚ।
ਜੀ।
ਇੱਕ ਵੱਡੀ ਗੱਲ ਜਿਹੜੀ ਹੈ ਉਹਦੇ ਵਿੱਚੋਂ ਮੈਂ ਜ਼ਰੂਰ ਕਹਾਂਗਾ, ਇਹਨਾਂ ਨੇ ਆਪਦੇ ਆਪ ਨੂੰ ਕਹਿਣ ਦੀ ਕੋਸ਼ਿਸ਼ ਕਰੀ ਵੀ ਮੈਂ, ਕੌਣ ਕਹਿੰਦਾ ਵੀ ਗ੍ਰੰਥੀ ਸਿਆਣੇ ਨਹੀਂ ਹੁੰਦੇ।
ਹੂੰ
ਇਹ ਨਹੀਂ ਕਿਸੇ ਨੇ ਕਿਹਾ ਵੀ ਸਿਆਣੇ ਨਹੀਂ ਹੁੰਦੇ, ਪਰ ਸਵਾਲ ਹੈ ਤੁਸੀਂ ਫਸੀਲ ਤੇ ਖੜ ਕੇ ਦੋ ਦਸੰਬਰ ਨੂੰ ਇੱਕ ਫੈਸਲਾ ਸੁਣਾਇਆ ਸੀ, ਉਹਨੂੰ ਹੁਕਮਨਾਮਾ ਕਹਿ ਲਓ, ਉਹਨੂੰ ਅਗਵਾਈ ਪੱਤਰ ਕਹਿ ਲਓ, ਉਹਨੂੰ ਰਾਏ ਕਹਿ ਲਓ, ਕੁਝ ਵੀ ਕਹਿਣਾ ਹੈ।
ਜੀ ਬਿਲਕੁਲ। ਜੀ।
ਤੇ ਤੁਸੀਂ ਤਾਂ ਉੱਥੇ ਜੱਜ ਸੀ, ਤੁਸੀਂ ਤਾਂ ਉਂਗਲਾਂ ਕਰ ਕਰਕੇ ਪੁੱਛਦੇ ਸੀ,
ਹੂੰ ਬਿਲਕੁਲ।
ਤੇ ਤੁਸੀਂ ਉਹ ਦੂਜੇ ਇੱਕ ਧੜੇ ਦੇ ਪ੍ਰਧਾਨ ਬਣ ਗਏ, ਫਿਰ ਤੁਹਾਡਾ ਤੁਹਾਡੀ ਨੈਤਿਕਤਾ ਕਿੱਥੇ ਖੜੀ ਹੈ?
ਹੂੰ ਬਿਲਕੁਲ।
ਤੁਸੀਂ ਕੰਮ ਨੂੰ ਜਿੰਨੇ ਮਰਜ਼ੀ ਚੰਗੇ ਹੋ ਜਾਓ, ਨੈਤਿਕਤਾ ਇਹ ਕਹਿੰਦੀ ਆ ਵੀ ਨਾ, ਇਹ ਨਹੀਂ ਮੈਂ ਕਰਦਾ।
ਹੂੰ ਬਿਲਕੁਲ।
ਮੈਂ ਇਹ ਕਹਿਣ ਦਾ ਕਿਉਂ ਹੱਕ ਰੱਖਦਾ? ਮੈਂ ਹਵਾ ਚੋਂ ਨਹੀਂ ਗੱਲ ਕਰਦਾ।
ਜੀ।
ਮੈਂ ਰਿਟਾਇਰ ਹੋ ਗਿਆ, ਮੈਨੂੰ ਕੋਸ਼ਿਸ਼ ਕਰੀ ਸਰਕਾਰ ਨੇ ਵੀ ਤੁਹਾਨੂੰ ਅਸੀਂ ਡਾਇਰੈਕਟਰ ਲਾਉਣਾ।
ਜੀ ਡਾਕਟਰ ਸਾਹਿਬ।
ਸਾਡੇ ਇੱਕ ਤਰੀਕਾ ਵੀ ਜੇ ਰਿਟਾਇਰ ਹੋਏ ਤਾਂ ਕੋਈ ਕੰਮ ਲੈਣਾ ਵੀ ਹੋਵੇ ਤੇ ਉਹਨੂੰ ਤਨਖਾਹ ਦੇ ਦਿੰਦੇ ਨੇ ਜਾਂ ਉਹਦੀ ਪੈਨਸ਼ਨ ਕਰਕੇ ਦਿੰਦੇ ਨੇ। ਪਹਿਲਾਂ ਮੇਰੇ ਤੋਂ ਰਜਿਸਟਰਾਰ ਲਾਉਣਾ ਸੀ, ਉਦੋਂ ਇਹਨਾਂ ਨੇ ਉਮਰ ਡਾਕਟਰਾਂ ਦੀ ਕੁਛ ਦੇਰ ਵਧਾਉਣ ਦੀ ਗੱਲ ਕਰ ਚੱਲ ਰਹੀ ਸੀ, ਤੇ ਮੈਂ ਉੱਥੇ ਤਿੰਨ ਕੁ ਸਾਲ ਕੰਮ ਕਰਿਆ ਤੇ ਉਹ ਵੀ ਜਿੰਨੀ ਮੇਰੀ ਬਣਦੀ ਸੀ ਮੈਂ ਓਨੇ ਵੀ ਨਹੀਂ ਲਏ।
ਹੂੰ ਜੀ। ਬਿਲਕੁਲ।
ਟੀ ਏ ਡੀ ਏ ਦਾ ਕਦੇ ਨਾ ਮਾਤਰ ਹੀ ਲਿਆ।
ਜੀ।
ਉਹਦੇ ਵਿੱਚ ਜਦ ਫਿਰ ਮੈਨੂੰ ਇਹਨਾਂ ਨੇ ਕਿਹਾ ਤੁਹਾਨੂੰ ਡਾਇਰੈਕਟਰ ਲਾਉਣਾ, ਮੈਂ ਕਿਹਾ ਮੈਂ ਤਾਂ ਰਿਟਾਇਰ ਹੋਇਆ ਹੋਇਆ, ਮੈਂ ਨਹੀਂ ਲੱਗਣਾ। ਕਹਿੰਦੇ ਨਹੀਂ ਨਹੀਂ, ਤੁਹਾਡੇ ਬਿਨਾਂ ਕਾਕਾ ਜੀ ਕੰਮ ਨਹੀਂ ਚੱਲਣਾ, ਇਹ ਨਹੀਂ। ਮੈਂ ਕਿਹਾ ਜੀ ਫਿਰ ਮੈਂ ਤਨਖਾਹ ਨਹੀਂ ਲੈਂਦਾ, ਤੇ ਮੈਂ ਬਿਨਾਂ ਤਨਖਾਹ ਦੇ ਡਾਇਰੈਕਟਰ।
ਹੂੰ ਅੱਛਾ ਅੱਛਾ ਡਾਕਟਰ ਸਾਹਿਬ।
ਇਹ ਜਦ ਮੈਂ ਜਿਹੜੀ ਗੱਲ ਤੇ ਆਇਆ ਉਹ ਤਾਂ ਕਹਿਣਾ ਵੀ ਜਦ ਤੁਸੀਂ ਕਸੂਰ ਤੇ ਖੜਦੇ ਹੋ, ਉਹ ਅਸੂਲ ਤੇ ਪਹਿਰਾ ਦੇਣਾ।
ਜੀ। ਹੂੰ ਬਿਲਕੁਲ।
ਤੁਸੀਂ ਇੱਕ ਜੱਜ ਹੋ, ਇਹ ਤਾਂ ਗੋਗੋਈ ਨੇ ਕਰਿਆ।
ਹੂੰ
ਜਿਹੜੀਆਂ ਬਾਕੀ ਅਦਾਲਤਾਂ ਨੇ ਉਹਨਾਂ ਦਾ ਹਾਲ ਕੀ ਹੈ? ਗੋਗੋਈ ਨੇ ਰਾਮ ਮੰਦਰ ਦਾ ਫੈਸਲਾ ਦਿੱਤਾ ਬਤੌਰ ਮੁੱਖ ਨਿਆਂਧੀਸ਼, ਤੇ ਫਿਰ ਜਾ ਕੇ ਰਾਜ ਸਭਾ ਚ ਬਹਿ ਗਈ।
ਹੂੰ ਹੂੰ
ਇਹੀ ਕੁਛ ਗਿਆਨੀ ਹਰਪ੍ਰੀਤ ਸਿੰਘ ਨੇ ਕਰਿਆ। ਇਹੀ ਮੈਂ ਤਾਂ ਕਹਾਂਗਾ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਰਿਆ ਵੀ ਤੁਸੀਂ ਕਿੱਥੇ ਤਾਂ ਅਕਾਲ ਤਖਤ ਦੇ ਜਥੇਦਾਰ ਹੋ, ਪੂਰੀ ਕੌਮ ਨੂੰ ਹੁਕਮ ਦੇ ਰਹੇ ਹੋ, ਕਿੱਥੇ ਤੁਸੀਂ ਆਪਦੀ ਉਹ ਗ੍ਰੰਥੀਸ਼ਿਪ ਵਾਸਤੇ ਹਾਈ ਕੋਰਟ 'ਚ ਜਾਂਦੇ ਹੋ, ਭਾਵੇਂ ਤੁਸੀਂ ਵਾਪਸ ਲੈ ਲਿਆ, ਇੱਕ ਵਾਰ ਤਾਂ ਗਏ ਨਾ।
ਜੀ। ਬਿਲਕੁਲ ਬਿਲਕੁਲ ਡਾਕਟਰ ਸਾਹਿਬ।
ਤੇ ਫਿਰ ਜੇ ਤੁਸੀਂ ਉੱਥੇ ਜਾਂਦੇ ਹੋ, ਫਿਰ ਤੁਹਾਡੇ ਸਾਰੇ ਦਲ ਦੁਲ ਵੀ ਜਾਈ ਜਾਣਗੇ, ਫਿਰ ਤਾਂ ਝਗੜਾ ਖਤਮ ਹੀ ਹੋ ਗਿਆ ਨਾ।
ਜੀ। ਬਿਲਕੁਲ।
ਤੁਸੀਂ ਦੋ ਬੰਦੇ ਸੀਗੇ ਮੁੱਖ, ਬਾਕੀ ਤਾਂ ਤਿੰਨ ਗ੍ਰੰਥੀ ਸਿੰਘ ਸੀਗੇ, ਤੁਸੀਂ ਦੋ ਜਥੇਦਾਰ ਸੀ।
ਹੂੰ ਜੀ।
ਇੱਕ ਅਕਾਲ ਤਖਤ ਦਾ ਸਾਬਕਾ ਜਥੇਦਾਰ ਰਿਹਾ ਸੀ, ਐਸ ਉਸ ਵਕਤ ਉਹ ਤਲਵੰਡੀ ਸਾਬੋ ਦੇ ਸੀ, ਤੇ ਦੂਜਾ ਜਥੇਦਾਰ ਸੀਗਾ, ਉਹ ਵੀ ਚਾਹੇ ਐਕਟਿੰਗ ਸੀ ਜੋ ਵੀ ਕਹਿ ਲਓ, ਠੀਕ ਹੋ ਗਿਆ ਦੋਵਾਂ ਦਾ, ਕਿਉਂਕਿ ਅਨੰਦਪੁਰ ਸਾਹਿਬ ਦਾ ਵੀ ਉਹਨਾਂ ਕੋਲ ਚਾਰਜ ਸੀਗਾ।
ਹੂੰ ਬਿਲਕੁਲ। ਹੂੰ ਬਿਲਕੁਲ। ਜੀ।
ਹੁਣ ਜਦ ਤੁਸੀਂ ਇਦਾਂ ਦੇ, ਪਹਿਲਾਂ ਤਾਂ ਉਹੀ ਜਿਹੀ ਜਥੇਦਾਰੀ ਮਨਜ਼ੂਰ ਕਰੀ, ਉਹ ਵੀ ਐਕਟਿੰਗ ਨੇ ਮਨਜ਼ੂਰ ਕਰੀ, ਤੁਸੀਂ ਵੀ ਐਕਟਿੰਗ ਰਹੇ।
ਹੂੰ
ਆਹ ਪਿਆ ਮੇਰੇ ਕੋਲ ਇਤਿਹਾਸ ਦੀ ਕਿਤਾਬ ਤੇ ਜਿੰਨਾ ਕੁਛ ਗੁਰੂਆਂ ਦੇ ਖਿਲਾਫ ਲਿਖਿਆ ਉਹ ਤੇ ਬੋਲੇ ਨਹੀਂ ਦੋਨੀ ਤਰ੍ਹਾਂ।
ਹੂੰ
ਜੇ ਕਦੇ ਬੋਲੀਆਂ ਤਾਂ ਦੱਸ ਦੇਣ। ਪੰਜਾਬ ਦੇ ਹੱਕਾਂ ਦੇ ਉੱਤੇ ਅੱਜ ਵੀ ਜੇ ਗੱਲ ਕਰੀ ਹੋਵੇ ਕੇਂਦਰ ਤੋਂ ਦੇ ਹੱਕ ਲਵਾਂਗੇ, ਉਹ ਗੱਲ ਦੱਸਦੇ ਨੂੰ ਚੰਡੀਗੜ੍ਹ ਪੰਜਾਬ ਨੂੰ ਲੜਨਾ ਜੀ, ਬੋਲੀ ਦਾ ਇਹ ਕਰ, ਇਹ ਤਾਂ ਹਰੇਕ ਹੀ ਲਿਖਦਾ।
ਇਹ ਹਰੇਕ ਹੀ ਮਤੇ ਪਾਸ ਕਰ ਜੀ।
ਸਵਾਲ ਇਹ ਹੈ ਵੀ ਤੁਸੀਂ ਰਸਮੀ ਤੌਰ ਤੇ ਲਿਖਣਾ ਹੋਰ ਚੀਜ਼ ਹੈ।
ਹੂੰ
ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕਰੀ, ਜਾਂ ਤੁਸੀਂ ਕਹੋ ਵੀ ਅਨੰਦਪੁਰ ਦਾ ਮਤਾ ਤਾਂ ਗਲਤ ਸੀ, ਅਸੀਂ ਆ ਪੈਰਲਲ ਮਤਾ ਲਿਆਂਦਾ, ਤੁਸੀਂ ਪੈਰਲਲ ਇੱਕ ਦਲ ਬਣਾ ਲਿਆ।
ਬਿਲਕੁਲ। ਜੀ।
ਪੰਜਾਬ ਦੀਆਂ ਸਮੱਸਿਆਵਾਂ ਨੇ ਕੇਂਦਰ ਨਾਲ, ਤੁਹਾਨੂੰ ਅਨੰਦਪੁਰ ਦਾ ਮਤਾ ਠੀਕ ਨਹੀਂ ਲੱਗਦਾ, ਮਤੋਂ ਹੀ ਹੋ ਸਕਦਾ ਨਾ, ਫਿਰ ਤੁਸੀਂ ਆਪਦਾ ਮਤਾ ਲੈ ਆਓ ਵੀ ਆਹ ਦੇਖ ਲਓ ਅਨੰਦਪੁਰ ਦਾ ਮਤਾ ਸੀ, ਇਹਨਾਂ ਨੇ ਇੱਕ ਤਾਂ ਉਹ ਮਤਾ ਠੀਕ ਨਹੀਂ ਸੀ ਸਾਡੇ ਹਿਸਾਬ ਨਾਲ, ਦੂਜਾ ਅਸੀਂ ਉਹਨਾਂ ਨੇ ਤਾਂ ਲਾਗੂ ਕਰਿਆ ਨਹੀਂ, ਹੁਣ ਅਸੀਂ ਉਹਨਾਂ ਦਾ ਮਤਾ ਨਹੀਂ ਲਾਗੂ ਕਰਨਾ, ਅਸੀਂ ਆਹ ਮਤਾ ਲਿਆਂਦਾ, ਇਹਦੇ ਉੱਤੇ ਪੂਰਾ ਪਹਿਰਾ ਦਿਆਂਗੇ, ਇਹ ਵੀ ਨਹੀਂ ਹੈ।
ਹੂੰ ਬਿਲਕੁਲ। ਹੂੰ
ਫਿਰ ਇੱਥੇ ਰੋਜ਼ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਘਰ ਢਾਹੇ ਜਾ ਰਹੇ ਨੇ, ਉਹ ਤੇ ਇੱਕ ਵੀ ਸ਼ਬਦ ਨਹੀਂ ਬੋਲੇ।
ਬਿਲਕੁਲ ਜੀ।
ਕੀ ਪੰਜਾਬ ਦੀ ਸਰਕਾਰ ਨੂੰ ਕਿਸੇ ਨੂੰ ਅੱਤਵਾਦੀ ਕਹਿ ਕੇ, ਕਿਸੇ ਨੂੰ ਖਾਲਿਸਤਾਨੀ ਕਹਿ ਕੇ, ਕਿਸੇ ਨੂੰ ਬੱਚਿਆਂ ਦਾ ਚੋਰ ਕਹਿ ਕੇ, ਕਿਸੇ ਨੂੰ ਸਮਗਲਰ ਕਹਿ ਕੇ, ਕਿਸੇ ਨੂੰ ਨਸ਼ੇੜੀ ਕਹਿ ਕੇ, ਕੀ ਇਹ ਗੈਂਗਸਟਰ ਕਹਿ ਕੇ ਇਹਨੂੰ ਗੋਲੀਆਂ ਮਾਰਨ ਦਾ ਹੱਕ ਹੈ?
ਹੂੰ ਜੀ। ਹੂੰ
ਰੇਪਿਸਟ ਕਹਿ ਕੇ ਗੋਲੀ ਮਾਰਨ ਦਾ ਹੱਕ ਕਿੱਥੋਂ ਆ ਗਿਆ? ਘਰ ਢਾਉਣ ਦਾ ਰੋਜ਼ ਹੋ ਰਿਹਾ, ਇੱਕ ਵੀ ਲਫ਼ਜ਼ ਨਹੀਂ।
ਬਿਲਕੁਲ ਜੀ।
ਸੋ ਜੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰਨੀ, ਤੁਸੀਂ ਸਿੱਖੀ ਦੇ ਵਿੱਚ ਜਿਹੜਾ ਸਿੱਖ ਇਤਿਹਾਸ ਦੇ ਉੱਤੇ ਏਡੀ ਵੱਡੀ ਕਹਿਰ ਕਾਫੀ ਹੋਈ ਹੈ, ਜਿਹੜੀ ਗੁਰਬਾਣੀ ਨਾਲ ਏਡਾ ਵੱਡਾ ਉਹ ਹੈ, ਤੁਕਾਂ ਬਦਲਤੀਆਂ, ਰਾਗ ਬਦਲਤੇ, ਉਹ ਤੇ ਬੋਲਣਾ ਨਹੀਂ।
ਬਿਲਕੁਲ।
ਫਿਰ ਸਿਆਸੀ 'ਚ ਜਿਹੜਾ ਮਰਜ਼ੀ ਆ ਗਿਆ, ਊੜਾ ਆ ਗਿਆ, ਆੜਾ ਆ ਗਿਆ, ਈੜੀ ਆ ਗਿਆ, ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ।
ਵਖਰੇਵਾਂ ਜਿਹੜਾ ਹੁੰਦਾ ਹੈ, ਉਹ ਵਖਰੇਵਾਂ ਹੁੰਦਾ ਕਿ ਤੁਸੀਂ ਕੌਮ ਵਾਸਤੇ ਤੇ ਲੋਕਾਂ ਵਾਸਤੇ ਕੀ ਕਰਨਾ।
ਹਾਂ ਜੀ ਬਿਲਕੁਲ।
ਕੌਮ ਤੇ ਲੋਕਾਂ ਵਾਸਤੇ ਤਾਂ ਕੁਛ ਹੈ ਨਹੀਂ। ਬਾਕੀ ਠੀਕ ਆ, ਉਹ ਤਾਂ ਹਰੇਕ ਹੀ ਕਹੂਗਾ। ਹੁਣ ਕੋਈ ਇਹ ਤਾਂ ਕਹਿ ਨਹੀਂ ਸਕਦਾ ਵੀ ਪੰਜ ਕਕਾਰਾਂ ਦੀ ਮੈਂ ਇੱਜ਼ਤ ਨਹੀਂ ਕਰਦਾ, ਪਰ ਪੰਜ ਕਕਾਰਾਂ ਵਾਲੇ ਵੀ ਨਹੀਂ ਬੋਲੇ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਬੋਲਣਾ ਚਾਹੀਦਾ ਸੀ।
ਜੀ ਬਿਲਕੁਲ।
ਜਦੋਂ ਕੁੜੀ ਨੇ ਧਿਆਨ ਨਹੀਂ ਦੇਣ ਦਿੱਤਾ, ਉਹ ਕਿੰਨਾ ਕੁ ਬੋਲੇ ਨੇ, ਕੱਢ ਲਓ ਤੁਸੀਂ ਅਖਬਾਰਾਂ 'ਚ, ਤੁਸੀਂ ਲੱਭ ਜੂਗਾ ਤੁਹਾਨੂੰ।
ਹਾਂ, ਉਹਦੇ ਬਾਰੇ ਵੀ ਖੁੱਲ ਕੇ ਨਹੀਂ। ਬਿਲਕੁਲ। ਉਸ ਤੋਂ ਪਹਿਲਾਂ ਵੀ ਸਰ ਰਾਜਸਥਾਨ 'ਚ ਕਈ ਘਟਨਾਵਾਂ ਹੋਈਆਂ ਨੇ ਇੱਦਾਂ ਦੀਆਂ।
ਹਾਂ, ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਸਿੱਖੀ ਦੇ ਉੱਤੇ ਆਰ ਐਸ ਐਸ ਦਾ ਹਮਲਾ ਹੈ, ਦੋਨੇ ਤਰ੍ਹਾਂ ਆਰ ਐਸ ਐਸ ਨਾਲ ਜਾਣ ਨੂੰ ਕਾਹਲੀਆਂ ਨੇ।
ਹੂੰ
ਇਹ ਸਿਰਫ ਗੱਦੀ ਚਾਹੁੰਦੀਆਂ ਨੇ। ਪਹਿਲਾਂ ਉਹਦੇ ਨਾਲ ਹੀ ਰਲ ਕੇ ਗੱਦੀ ਲੈਂਦੇ ਸੀ, ਜਿੱਦੇ ਛੱਡੇ ਨੇ ਉਦੋਂ ਦੀ ਗੱਦੀ ਖੁੱਸੀ ਹੈ।
ਜੀ
ਫਿਰ ਗੱਦੀ ਖੁੱਸ ਗਈ, ਉਹਨਾਂ ਨੂੰ ਚੈਨ ਨਹੀਂ ਆਈ ਵੀ ਯਾਰ ਇਹ ਤਾਂ ਬਹੁਤ ਮਾੜੀ ਗੱਲ ਹੋ ਗਈ, ਆਪਾਂ ਤਾਂ ਗੱਦੀ ਹੁਣ ਅਗਲੀ ਪੀੜ੍ਹੀ ਨੂੰ ਦੇਣੀ ਸੀ।
ਬਿਲਕੁਲ। ਹੂੰ
ਉਸ ਕਰਕੇ ਉਹ ਇਹ ਝਗੜਾ ਸੀ। ਕੋਈ ਦਾਗੀ ਬਾਗੀ ਵਾਲਾ ਮੈਨੂੰ ਵੱਡਾ ਸਵਾਲ ਬਹੁਤਾ ਲੱਗਦਾ ਨਹੀਂ।
ਅੱਛਾ ਡਾਕਟਰ ਸਾਹਿਬ, ਇੱਕ ਤਾਂ akali dal ਬਾਦਲ ਤੇ ਦੂਜਾ ਬਾਗੀ ਧੜਾ ਜਿਹੜੇ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਚੁਣੇ ਗਏ ਨੇ, ਦੋਨਾਂ ਦੇ ਵਿੱਚ ਨਾ ਬਲੇਮ ਗੇਮ ਸਟਾਰਟ ਹੋ ਗਈ।
ਹੂੰ ਹੂੰ
ਸੁਖਬੀਰ ਬਾਦਲ ਕਹਿੰਦੇ ਨੇ ਜਿਹੜੇ ਦੋ ਦਸੰਬਰ ਦੇ ਫੈਸਲੇ ਸੁਣਾਏ ਸੀ ਫਸੀਲ ਤੋਂ, ਉਹਨਾਂ ਦੀ ਉਲੰਘਣਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤੀ ਹੈ। ਉਧਰ ਹਰਪ੍ਰੀਤ ਸਿੰਘ ਜੀ ਕਹਿੰਦੇ ਨੇ ਵੀ ਜਿਹੜੇ ਦੋ ਦਸੰਬਰ ਦੇ ਮੈਂ ਫੈਸਲੇ ਸੁਣਾਏ ਸੀ, ਉਹਨਾਂ ਦੀ ਜਿਹੜੀ ਉਲੰਘਣਾ ਸੁਖਬੀਰ ਬਾਦਲ ਨੇ ਕੀਤੀ ਹੈ। ਇਹ ਬਲੇਮ ਗੇਮ ਕਿਉਂ ਖੇਡੀ ਜਾ ਰਹੀ ਹੈ?
ਦੇਖੋ, ਇਹ ਦੋਸ਼ ਆ, ਦੋਸ਼ ਤੇ ਦੋਸ਼ ਇੱਕ ਦੂਜੇ ਤੇ ਲਾ ਰਹੇ ਨੇ, ਇਹ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਨੇ।
ਹੂੰ ਜੀ ਬਿਲਕੁਲ।
ਜੇ ਗਿਆਨੀ ਹਰਪ੍ਰੀਤ ਸਿੰਘ ਇਹ ਕਹਿੰਦੇ ਨੇ ਕਿ ਜਿਹੜੇ ਦੋ ਦਸੰਬਰ ਨੂੰ ਮੈਂ ਫੈਸਲੇ ਸੁਣਾਏ ਸੀ ਉਹ ਹੋਰ ਸੁਖਬੀਰ ਬਾਦਲ ਨੇ ਤੋੜੇ ਨੇ, ਮੰਨਦੇ ਆ ਸੁਖਬੀਰ ਬਾਦਲ ਨੇ ਤੋੜੇ ਨੇ, ਆਪਾਂ ਗਿਆਨੀ ਜੀ ਦੀ ਗੱਲ ਮੰਨ ਲੈਂਦੇ ਹਾਂ।
ਜੀ ਹੂੰ ਬਿਲਕੁਲ।
ਤੇ ਕੀ ਉਹ ਫੈਸਲੇ 'ਚ ਕਿਹਾ ਸੀ ਵੀ ਗਿਆਨੀ ਜੀ ਖੁਦ ਉੱਥੇ ਬਣਨਗੇ ਬਾਦਲ ਦਲ ਦੇ ਪ੍ਰਧਾਨ? ਉਹਨਾਂ ਨੇ ਕਿਹਾ ਸੀ ਦਲ ਵੀ ਭਰਤੀ ਕਰੋ, ਉਹ ਫੈਸਲੇ 'ਚ ਕਿਹਾ ਸੀ ਨਾ।
ਹੂੰ ਬਿਲਕੁਲ ਜੀ।
ਕੀ ਉਹਦੇ 'ਚ ਕਿਹਾ ਸੀ ਵੀ ਭਰਤੀ ਕਰਾਉਣ ਵਾਸਤੇ ਗਿਆਨੀ ਜੀ ਖੁਦ ਨਾਲ ਤੁਰਨਗੇ, ਫਿਰ ਖੁਦ ਸਿਕਿਉਰਿਟੀ ਲੈਣਗੇ ਤੇ ਅੱਡੀ ਵੱਡੀ ਸਿਕਿਉਰਿਟੀ ਲੈਣਗੇ ਤੇ ਫਿਰ ਖੁਦ ਵੀ ਪ੍ਰਧਾਨ ਉਹਦੇ ਬਣ ਜਾਣਗੇ?
ਹੂੰ
ਕੀ ਕਿਹਾ ਸੀ ਇਹ?
ਨੋ
ਜੇ ਉਹ ਨਹੀਂ ਕਿਹਾ ਸੀ, ਫਿਰ ਇਹਦਾ ਮਤਲਬ ਉਹਦੀ ਪਾਲਣਾ ਤਾਂ ਇਹ ਜੇ ਇਹਨੂੰ ਪਾਲਣਾ ਮੰਨਦੇ ਨੇ ਫਿਰ ਠੀਕ ਹੈ, ਫਿਰ ਕੋਈ ਵੀ ਪਾਲਣਾ ਉਹਦੀ।
ਹੂੰ
ਜੇ ਉਸ ਦਿਨ ਕਿਹਾ ਹੋਵੇ ਦਿਖਾ ਦੇਣਾ।
ਹੂੰ
ਛੱਡੋ ਬਾਅਦ ਸੁਖਬੀਰ ਬਾਦਲ ਕੀ ਕਹਿੰਦਾ? ਸੁਖਬੀਰ ਬਾਦਲ ਨੇ ਤਾਂ ਦੋਸ਼ ਲਾਉਣੇ ਹੀ ਲਾਉਣੇ ਨੇ।
ਬਿਲਕੁਲ
ਸੁਖਬੀਰ ਬਾਦਲ ਨੇ ਤਾਂ ਜੇ ਸੱਚੀ ਮੁੱਚੀ ਦੁੱਧ ਧੋਤੇ ਵੀ ਹੋਣ ਤਾਂ ਵੀ ਦੋਸ਼ ਲਾਉਣੇ ਨੇ, ਕਿਉਂਕਿ ਆਪ ਤੋਂ ਸਫਲ ਨਹੀਂ ਹੋਏ।
ਬਿਲਕੁਲ
ਉਹਨਾਂ ਨੇ ਕਿਹੜਾ ਅਨੰਦਪੁਰ ਦੇ ਮੱਥੇ 'ਤੇ ਪਹਿਰਾ ਦਿੱਤਾ?
ਬਿਲਕੁਲ
ਉਹਨਾਂ ਨੇ ਕਿਹੜਾ ਮੰਗ ਕਰੀ ਹੈ ਕੋਈ ਵੀ ਭਾਈ ਪੰਜਾਬ ਦੇ ਨਾਲ ਕੀ ਹੋ ਰਿਹਾ?
ਰਾਈਟ।
ਉਹਨਾਂ ਨੇ ਕਿਹੜਾ, ਉਹ ਤਾਂ ਇਤਿਹਾਸ ਗਲਤ ਪੜ੍ਹਾਉਂਦੇ ਆਏ ਨੇ।
ਹੂੰ
ਪਰ ਕੀ ਇਹਨਾਂ ਨੇ, ਹਾਲਾਂਕਿ ਇਹਨਾਂ ਨੇ ਉਦੋਂ ਉਹਨਾਂ ਨਾਲ ਸਮਝੌਤੇ ਕਰੇ ਉਸ ਗਲਤ ਇਤਿਹਾਸ ਤੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ।
ਹੂੰ
ਇਹ ਖੁਦ ਅਕਾਲ ਤਖਤ ਦੇ ਜਥੇਦਾਰ ਸੀ, ਇਹਨਾਂ ਕੋਲ ਦਿਖਾਇਆ ਗਿਆ ਉਹਦੇ ਵਿੱਚ ਚਲੋ ਕੋਈ ਨਹੀਂ, ਇਹਦੀ ਕਿਹੜੀ ਇੰਨੀ ਵੱਡੀ ਗੱਲ ਲਿਖੀ ਹੈ।
ਬਿਲਕੁਲ।
ਸੋ ਜੇ ਇਹ ਗੱਲ ਹੈ, ਉਹਨਾਂ ਨੇ ਤਾਂ ਤੋੜਨਾ, ਉਹਨਾਂ ਨੇ ਇਸੇ ਕਰਕੇ ਤਾਂ ਬਦਲ ਰਹੇ ਸੀ ਵੀ ਤੁਸੀਂ ਨਾ ਤਾਂ ਤੁਸੀਂ ਤਾਂ ਅਕਾਲ ਤਖਤ ਤੋਂ ਵੀ ਆਕੀ ਹੋਵੇ, ਤੁਸੀਂ ਤਾਂ ਪੰਥ ਦਾ ਵੀ ਪੰਥ ਨੂੰ ਵੀ ਪਿੱਠ ਦਿਖਾਤੀ।
ਹੂੰ ਜੀ, ਬਿਲਕੁਲ।
ਪਹਿਲਾਂ ਤਾਂ ਇਹ ਕਿਹਾ ਗਿਆ ਸੀ ਵੀ ਸਾਰਿਆਂ ਨੇ ਪਿੱਠ ਦਿਖਾਈ ਹੈ, ਹੁਣ ਜਿਹੜੇ ਇਸ ਧੜੇ ਨਾਲ ਆ ਗਏ ਉਹਨਾਂ ਨੇ ਕੋਈ ਪਿੱਠ ਨਹੀਂ ਦਿਖਾਈ ਹੋਈ।
ਹੂੰ ਬਿਲਕੁਲ।
ਇੱਕ ਤਾਂ ਇਹ ਸਵਾਲ ਦਾ ਜਵਾਬ ਜ਼ਰੂਰੀ ਹੈ।
ਰਾਈਟ।
ਦੂਜਾ ਇਹ ਆ ਵੀ ਜਿਹੜਾ ਉੱਥੇ ਹੁਕਮ ਦਿੱਤਾ ਸੀ, ਹਾਲਾਂਕਿ ਉਹ ਹੁਕਮ ਨਾਲ ਵੀ ਮੇਰੇ ਮਤਭੇਦ ਨੇ, ਜਿਹੜਾ ਵੀ ਕਿਹਾ ਸੀ ਕੀ ਉਹਦੇ ਚ ਕਿਤੇ ਸੀਗਾ ਵੀ ਗਿਆਨੀ ਹਰਪ੍ਰੀਤ ਸਿੰਘ ਉਹਦੇ ਪ੍ਰਧਾਨ ਬਣਨਗੇ ਜਾਂ ਉਹ ਐ ਸਿਕਿਉਰਿਟੀ ਲੈਣਗੇ?
ਹੂੰ ਹੂੰ
ਬਤੌਰ ਜਥੇਦਾਰ ਤਾਂ ਉਹਨੇ ਸਿਕਿਉਰਿਟੀ ਲਈ ਨਹੀਂ ਜਿਵੇਂ ਹੁਣ ਲਈ ਫਿਰਦੇ ਨੇ।
ਬਿਲਕੁਲ ਬਿਲਕੁਲ ਸਰ।
ਫਿਰ ਕੀ ਉਹਦੇ ਚ ਸੀਗਾ ਵੀ ਇਹ ਭਰਤੀ ਇਸ ਵਾਸਤੇ ਕਰਨੀ ਹੈ ਕਿ ਇਹ ਪ੍ਰਧਾਨ ਇਹਨਾਂ ਇਹ ਵੀ ਵਿੱਚ ਹੋਣਗੇ ਜਾਂ ਭਰਤੀ ਕਰਾਉਣ ਦੇ ਨਾਲ ਜਾਣਗੇ?
ਪ੍ਰਧਾਨ ਹੂੰ
ਜਿਹੜੀ ਕਮੇਟੀ ਸੀ ਉਹਨੇ ਭਰਤੀ ਕਰਨੀ ਸੀ, ਇਹਨਾਂ ਨੇ ਹਰ ਜਗ੍ਹਾ ਤੇ ਨਾਲ ਜਾਣਾ। ਮੈਂ ਆਪ ਹੀ ਗਵਾਹ ਇਸ ਗੱਲ ਦਾ, ਹਰ ਜਗ੍ਹਾ ਤੇ ਨਾਲ ਗਏ ਦੇਖੇ ਨੇ ਮੈਂ, ਜਿੱਥੇ ਜਿੱਥੇ ਮੈਨੂੰ ਮੇਰੇ ਸਾਹਮਣੇ ਕਮੇਟੀ ਨੇ ਆ ਕੇ ਕੋਈ ਗੱਲ ਕਰੀ ਹੈ, ਪਹਿਲਾਂ ਆਪਦੀ ਗੱਲ ਵਿੱਚ ਬੈਠ ਕੇ ਉਹਨਾਂ ਦੇ ਐਨ ਸੈਂਟਰ 'ਚ ਬੈਠ ਕੇ ਗੱਲ ਕਰਕੇ ਗਏ ਨੇ।
ਹੂੰ ਹੂੰ ਜੀ
ਤੇ ਇਸ ਕਰਕੇ ਇਹ ਤਾਂ ਦੋਨੇ ਇੱਕ ਦੂਜੇ ਦੇ ਇਸ ਹਮਾਮ ਤੇ ਸਾਰਾ ਕੁਝ ਇੱਕੋ ਜਿਹਾ ਹੀ ਹੈ ਤੇ ਦੋਨਾਂ ਨੇ ਇੱਕ ਦੂਜੇ ਤੇ ਦੋਸ਼ ਲਾਉਂਦੇ ਨੇ।
ਜੀ ਜੀ
ਇਹ ਵੱਡਾ ਦੁਖਾਂਤ ਇਹ ਹੈ ਵੀ ਸਿੱਖ ਕੌਮ ਜਿਹਦੇ ਐਡੇ ਵੱਡੀਆਂ ਕੁਰਬਾਨੀਆਂ ਕਰੀਆਂ, ਐਡਾ ਸ਼ਾਨਾ ਮੱਤਾ ਇਤਿਹਾਸ ਹੈ, ਤੇ ਉਹਨੂੰ ਇਹ ਰੋਲ ਰਹੇ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਇੱਕ ਗੱਲ ਤੇ ਦੱਸੋ ਮੇਰੇ ਦਰਸ਼ਕਾਂ ਨੂੰ, ਉਹ ਜਾਣਨਾ ਚਾਹੁੰਦੇ ਨੇ ਵੀ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਜੀ ਕਹਿੰਦੇ ਸੀ ਵੀ ਮੈਂ ਪ੍ਰਧਾਨਗੀ ਨਹੀਂ ਲੈਣੀ, ਮੈਂ ਨਾ ਕੋਈ ਇਲੈਕਸ਼ਨ ਲੜਨੀ ਨਾ ਕੋਈ ਚੋਣ ਲੜਨੀ, ਉਹਨਾਂ ਨੇ ਕੱਲ ਵੀ ਕਿਹਾ, ਪਰ ਉਹ ਪ੍ਰਧਾਨ ਵੀ ਬਣ ਗਏ ਸਰ।
ਹੂੰ
ਇਹ ਕੀ ਦੋਗਲਾਪਣ ਦੀ ਦੋਗਲੀ ਰਾਜਨੀਤੀ?
ਨਹੀਂ ਨਹੀਂ, ਉਹ ਤਾਂ ਦੋਗਲਾ ਬਣ ਗਈ, ਉਹ ਤਾਂ ਲੋਕਾਂ 'ਚ ਫੈਲਾ ਰਹੇ ਸੀ ਵੀ ਲੋਕ ਕਹਿੰਦੇ ਤੁਸੀਂ ਬਣੋ ਜੀ, ਪ੍ਰਧਾਨ ਬਣੋ ਜੀ।
ਅੱਛਾ।
ਇਹ ਕਹਾਉਣ ਦਾ ਇੱਕ ਤਰੀਕਾ ਸੀ। ਹੁਣ ਕਿਹਾ ਵੀ ਮੈਂ ਛੇ ਸਾਲ ਹੂੰ, ਆਪਾਂ ਦੇਖਾਂਗੇ ਵੀ ਛੇ ਸਾਲ ਛੇ ਸਾਲ ਤਾਂ ਬਹੁਤ ਨੇ, ਛੇ ਸਾਲ ਬਾਅਦ ਜੇ ਤਾਂ ਲੋਕਾਂ ਨੇ ਊਂ ਹੀ ਲਾਤਾ ਤਾਂ ਵੱਖਰੀ ਗੱਲ ਹੈ, ਨਹੀਂ ਆਪਾਂ ਦੇਖ ਲਾਂਗੇ।
ਹੂੰ ਬਿਲਕੁਲ ਜੀ।
ਫੇਰ ਮੈਂ ਚੋਣ ਨਹੀਂ ਲੜਨੀ, ਉਹ ਵੀ ਦੇਖ ਲਾਂਗੇ ਕਿੰਨਾ ਕੁ ਹੈ।
ਹੂੰ ਹੂੰ
ਇਹ ਗੱਲਾਂ ਬੜੀਆਂ ਸੌਖੀਆਂ ਹੁੰਦੀਆਂ ਨੇ ਕਹਿੰਦੀਆਂ। ਸਾਡੇ ਇੱਕ ਐਸੇ ਐਮਪੀ ਨੇ, ਉਹਨਾਂ ਨੇ ਕਹਿਤਾ ਸੀ ਮੈਂ ਤਾਂ ਚੋਣ ਨਹੀਂ ਲੜਨੀ, ਫਿਰ ਚੋਣ ਲੜੀ ਵੀ, ਫਿਰ ਉਹ ਤੋਂ ਅਗਲੀ ਵਾਰੀ ਵੀ ਲੜੀ।
ਜੀ ਹੂੰ ਬਿਲਕੁਲ
ਸੋ ਇਹ ਗੱਲਾਂ ਜਿਹੜੀਆਂ ਜਦ ਤੁਸੀਂ ਸਿਆਸਤਦਾਨ ਵੀ ਇਹੀ ਕੁਝ ਕਰਦੇ ਨੇ, ਵੀ ਹੁਣ ਤਾਂ ਇਹ ਸਿਆਸਤਦਾਨ ਹੀ ਬਣ ਗਏ, ਹੁਣ ਨਾਲ ਇਹ ਸਿਆਸਤਦਾਨ ਬਣ ਕੇ ਇਹ ਇਹ ਵੀ ਕਹਿਣੇ ਨੇ ਵੀ ਮੈਂ ਇਹਨਾਂ ਨੂੰ ਵੀ ਸਿੰਘ ਸਾਹਿਬ, ਸਿੰਘ ਸਾਹਿਬ ਸਿਰਫ ਜਥੇਦਾਰ ਨੂੰ ਕਿਹਾ ਜਾ ਸਕਦਾ, ਤੇ ਸਿੰਘ ਸਾਹਿਬ ਕਿਉਂ ਕਹਾਉਂਦੇ ਨੇ?
ਬਿਲਕੁਲ ਹੂੰ ਬਿਲਕੁਲ ਸਰ, ਰਾਈਟ। ਹੂੰ
ਇਹ ਗਿਆਨੀ ਹਰਪ੍ਰੀਤ ਸਿੰਘ ਕਹਾਈ ਜਾਣ ਆਪਣੇ ਆਪ ਨੂੰ।
ਤੁਹਾਡੇ ਅਨੁਸਾਰ ਅਸਲੀ akali dal ਕਿਹੜਾ ਹੁਣ?
ਕੋਈ ਵੀ ਅਸਲੀ akali dal ਨਹੀਂ, ਅਸਲੀ akali dal ਕਾਹਦਾ?
ਹੂੰ,
ਇਹ ਤਾਂ ਲੜਾਈ ਹੈ ਇਹਨਾਂ ਦੀ, ਇਹ ਤਾਂ ਦੋ ਧੜੇ ਨੇ।
ਜੀ।
ਕੀ ਤੁਸੀਂ ਇਹਨਾਂ ਦੋਹਾਂ ਧੜਿਆਂ ਨੂੰ, ਇਹ ਤੁਹਾਡੇ ਚ ਪਤਾ ਸਵਾਲ ਕਿਉਂ ਆਇਆ? ਤੁਹਾਡੀ ਜਨਰੇਸ਼ਨ ਨੂੰ ਇਹ ਇਹਨਾਂ ਨੇ ਪਾਇਆ, ਤੁਹਾਨੂੰ ਤੁਹਾਡਾ ਕਸੂਰ ਨਹੀਂ ਇਹਦੇ ਚ।
ਹੂੰ ਜੀ।
ਕਿਵੇਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਵੀ ਮੈਂ ਹੁਕਮ ਸੁਣਾਇਆ ਸੀ, ਬਾਦਲ ਦਲ ਨੇ ਉਹਨੂੰ ਤੋੜਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਸਵਾਲ ਹੈ
ਹੂੰ ਜੀ
ਕਿ ਕੀ ਤੁਸੀਂ ਬਾਦਲ ਦੇ ਧੜੇ ਦੀ ਜਿਹੜੀ ਅੰਦਰੂਨੀ ਲੜਾਈ ਸੀ ਉਹਦੇ ਵਾਸਤੇ ਅਕਾਲ ਤਖਤ ਪੰਜ ਸਿੰਘ ਸਾਹਿਬਾਨਾਂ ਨੂੰ ਵਰਤਿਆ ਤਾਂ ਕਿ ਤੁਸੀਂ ਵੀ ਵਿੱਚੋਂ ਕੋਈ ਹਿੱਸਾ ਲੈ ਜਾਓ, ਨਹੀਂ ਤਾਂ ਕੀ ਮਾਨ ਦਲ ਅਕਾਲੀ ਦਲ ਨਹੀਂ?
ਹੂੰ
ਕੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਦਲ ਹੈ ਉਹ ਅਕਾਲੀ ਦਲ ਨਹੀਂ?
ਬਿਲਕੁਲ।
ਕੀ ਜਿਹੜਾ ਉੱਨੀ ਸੌ ਵੀਹ ਵਾਲਾ ਵੀਰ ਉਹਦਾ ਦਲ ਹੈ ਉਹ ਦਲ ਨਹੀਂ ਹੈ, ਅਕਾਲੀ ਦਲ ਨਹੀਂ ਹੈ?
ਚਾਰ ਪੰਜ ਹੈਗੇ ਨੇ ਸਰ, ਬਿਲਕੁਲ।
ਸੋ ਤੁਸੀਂ ਜੇ ਤਾਂ ਅਕਾਲੀ ਦਲਾਂ ਦੀ ਏਕਤਾ ਕਰਾਉਣੀ ਸੀ, ਸਾਰਿਆਂ ਦੀ ਕਰਾਉਣੀ ਸੀ ਜਾਂ ਅਕਾਲੀ ਦਲ ਦੀ ਭਰਤੀ, ਇਹਦੇ ਵਿੱਚੋਂ ਇਹ ਪਤਾ ਲੱਗਦਾ ਤੁਸੀਂ ਪਹਿਲੇ ਦਿਨ ਤੋਂ ਹੀ ਗਲਤੀ, ਫਿਰ ਦੋ ਹਜ਼ਾਰ ਸੱਤ ਤੋਂ ਤੁਸੀਂ ਮੰਨ ਲਓ ਵੀ ਦੋ ਹਜ਼ਾਰ ਸੱਤ ਤੋਂ ਬਾਅਦ ਹੀ ਗੁਨਾਹ ਹੋਏ ਨੇ, ਪਹਿਲਾਂ ਕੋਈ ਨਹੀਂ ਹੋਇਆ।
ਹੂੰ ਹੂੰ ਜੀ।
ਫਿਰ ਜੇ ਤੁਸੀਂ ਸਾਰਾ ਕੁਝ ਮੰਨਦੇ ਫਿਰ ਠੀਕ ਹੈ, ਫਿਰ ਚੱਲੀ ਜਾਣਾ।
ਬਿਲਕੁਲ।
ਫਿਰ ਤਾਂ ਇਹ ਹੈ, ਇੱਕ ਪੰਜਾਬੀ ਕਹਿੰਦੇ ਕਿਤੇ ਨੇ ਪੋਥੀ ਵਾਲੀ, ਕਿਤੇ ਨੇ ਖੋਤੀ ਵਾਲੀ, ਕਿਸੇ ਨੇ ਕੋਈ ਬਾਬੇ ਨਹੀਂ ਕਿਹਾ ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈ ਹੈ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਵਜਾ, ਪੜੀਐ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚੱਕਣਾ ਚਾਕ।
ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ ਜੀ।
ਪੜ੍ਹੇ ਤਾਂ ਬਹੁਤ ਨੇ, ਉਹ ਤਾਂ ਬਾਬੇ ਨਾਲ ਵੀ ਬਹਿਸ ਕਰਨ ਆ ਗਿਆ ਸੀ ਪੰਡਤ ਵੀ ਮੈਂ ਇੰਨਾ ਪੜ੍ਹਿਆ ਹੋਇਆ, ਗ੍ਰੰਥ ਇੰਨੇ ਲੱਦੇ ਹੋਏ ਨੇ, ਤੂੰ ਮੇਰੇ ਨਾਲ ਬਹਿਸ ਕਰ, ਜੇ ਤੂੰ ਹਾਰ ਗਿਆ ਮੈਂ ਤੇਰੇ ਗ੍ਰੰਥ ਲੈ ਲੈਣੇ ਨੇ।
ਹੂੰ ਬਿਲਕੁਲ।
ਉਹ ਪੜ੍ਹੇ ਹੋਏ ਤਾਂ ਬਥੇਰੇ ਹੋਣਗੇ, ਜਵਾਨੀ ਵੀ ਬਹੁਤ ਕੁਛ ਆਉਂਦਾ ਹੋਊਗਾ।
ਜੀ। ਹੂੰ
ਸਵਾਲ ਇਹ ਹੈ ਪਰ ਕੀ ਇਹ ਉਸ ਤੁਕ ਦੇ ਉੱਤੇ ਅਮਲ ਕਰ ਰਹੇ ਨੇ? ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ।
ਜੀ।
ਜਦ ਤੁਸੀਂ ਇੱਕ ਫੈਸਲਾ ਦੇਣਾ, ਇੱਕ ਜ਼ਮੀਨ ਦਾ ਰੌਲਾ ਹੋਵੇ ਮੰਨ ਲਓ, ਇੱਕ ਬੰਦਾ ਉਹਦਾ ਫੈਸਲਾ ਕਰੇ, ਮੁੜ ਕੇ ਉਹੀ ਕਬਜ਼ਾ ਕਰ ਲਿਆ ਤੇ ਠੀਕ ਹੈ, ਇਹਦਾ ਮਤਲਬ ਫਿਰ ਤਾਂ ਉਹਨੇ ਜਾਣ ਕੇ ਉੱਧਰਲੀ ਤਰ੍ਹਾਂ ਦਾ ਫੈਸਲਾ ਕਰੇ।
ਹੂੰ ਬਿਲਕੁਲ। ਹੂੰ ਬਿਲਕੁਲ ਰਾਈਟ।
ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਜਿਹੜਾ ਜੱਜ ਹੁੰਦਾ ਹੈ, ਜਿਹੜਾ ਸਾਲਸ ਹੁੰਦਾ, ਉਹ ਮਾਲਕ ਨਹੀਂ ਹੁੰਦਾ।
ਹੂੰ
ਸਾਲਸ ਤੇ ਮਾਲਕ 'ਚ ਇਹੀ ਫਰਕ ਹੈ।
ਜੀ।
ਜੇ ਸਾਲਸ ਨੇ ਮਾਲਕ ਬਣ ਜਾਣਾ ਤੇ ਫਿਰ ਤਾਂ ਗੱਲ ਹੀ ਖਤਮ ਹੋ ਗਈ, ਫਿਰ ਤਾਂ ਸਾਲਸ ਰਹੀ ਨਾ ਹੋ।
ਬਿਲਕੁਲ।
ਸੋ ਇਸ ਕਰਕੇ ਇਹਨਾਂ ਨੂੰ ਆਪੇ, ਮੈਂ ਨਹੀਂ ਕਹਿ ਰਿਹਾ, ਇਹਨਾਂ ਨੂੰ ਆਪੇ ਸੋਚਣਾ ਚਾਹੀਦਾ।
ਹੂੰ
ਇਹਨਾਂ ਨੂੰ ਜ਼ੋਰ ਲਾ ਲੈਂਦਾ ਕੋਈ, ਉਹ ਕਹਿੰਦਾ ਨਾ ਮੈਂ ਨਹੀਂ ਬਣਨਾ।
ਬਿਲਕੁਲ।
ਇਹ ਤਾਂ ਬਣਨ ਨੂੰ ਅੰਦਰੋਂ ਕਾਹਲੇ ਸੀ ਅਸਲ 'ਚ। ਇੱਥੋਂ ਤਾਂ ਹੁਣ ਇਹਨਾਂ ਤੇ ਇਹ ਵੀ ਦੋਸ਼ ਲੱਗਣਾ ਕੋਈ ਵੱਡੀ ਗੱਲ ਨਹੀਂ ਕਿ ਜੇ ਇਹਨਾਂ ਤਾਂ ਕਰੀ ਸਾਰਾ ਕੁਝ ਇਸ ਵਾਸਤੇ ਸੀ ਵੀ ਮੈਂ ਬਣ ਜਾ,
ਹੂੰ
ਜਦ ਕਿ ਇਹਨਾਂ ਨੂੰ ਨਹੀਂ ਬਣਨਾ ਚਾਹੀਦਾ ਸੀ, ਜਿੰਨਾ ਮਰਜ਼ੀ ਕੋਈ ਜ਼ੋਰ ਲੱਗ ਕੇ ਨਾ ਇਹ ਨਹੀਂ।
ਪਰ ਇਹ ਪ੍ਰੋਪੇਗੈਂਡਾ ਸਰ ਵੀ ਮੈਂ ਕੋਈ ਚੋਣ ਨਹੀਂ ਲੜਦਾ, ਵੀ ਪ੍ਰਧਾਨ ਤਾਂ ਬਣ ਗਿਆ।
ਉਹ ਮੈਂ ਕਹਿੰਦਾ ਪ੍ਰਤੇ ਉਹ ਪ੍ਰਧਾਨਗੀ ਵੀ ਦੱਸਦੇ ਨਾ ਫਸੀਲ ਤੋਂ ਇਹ ਕਿਹਾ ਹੋਵੇ ਵੀ ਜਥੇਦਾਰਾਂ ਚੋਂ ਇੱਕ ਪ੍ਰਧਾਨ ਬਣੂਗਾ,
ਹੂੰ
ਇਹ ਕਿਹਾ ਹੋਵੇ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਉਹਦੇ ਨਾਲ ਜਾਣਗੇ ਥਾਂ ਥਾਂ ਤੇ। ਉਹ ਬਣਾਈ ਤਾਂ ਇਸ ਵਾਸਤੇ ਸੀ ਵੀ ਇੱਕ ਨਵਾਂ ਦਲ ਬਣੇ ਵਧੀਆ ਤਰੀਕੇ ਦਾ, ਸਾਰਿਆਂ ਦਾ ਏਕਾ ਹੋਵੇ ਇੱਕ ਕਿਸਮ ਦਾ, ਤੇ ਉਹ ਤਾਂ ਹੈ ਨਹੀਂ।
ਜੀ।
ਪਰ ਉਹਦੇ ਵਿੱਚ ਵੀ ਇੱਕ ਨੁਕਸ ਸੀ ਕਿ ਜਿਹੜਾ ਵਾਰਸ ਪੰਜਾਬ ਦੇ ਨੇ, ਕਿ ਉਹਨੂੰ ਤੁਸੀਂ ਕੋਈ ਦੋ ਸੀਟਾਂ ਨੇ ਉਹਨਾਂ ਨੇ ਜਿੱਤੀਆਂ, ਕਿ ਉਹਨਾਂ ਨੂੰ ਤੁਸੀਂ ਕੁਛ ਨਹੀਂ ਮੰਨਦੇ, ਕਿ ਉਹਨਾਂ ਦਾ ਕੋਈ ਪਰਿਵਾਰ ਨਹੀਂ, ਤੁਹਾਡੇ ਨਾਲੋਂ ਵੱਧ ਕੁਰਬਾਨੀ ਹੈ, ਉਹ ਤਾਂ ਜੇਲ੍ਹ 'ਚ ਬੈਠਾ,
ਹੂੰ ਹਾਂ ਬਿਲਕੁਲ ਸਰ। ਹੂੰ ਬਿਲਕੁਲ।
ਦੂਜੇ ਦੇ ਬਾਪ ਬਾਪ ਸ਼ਹੀਦ ਹੋਇਆ, ਚੱਜੇ ਆਈ ਗਏ ਨਾ, ਤੁਹਾਡੇ ਤਾਂ ਘਰ 'ਚ ਜਾਂ ਕਿਤੇ ਕੋਈ ਹੈ ਨਹੀਂ।
ਹੂੰ ਬਿਲਕੁਲ।
ਫਿਰ ਦੂਜਾ ਪੱਖ, ਦੂਜਾ ਪੱਖ ਇਹ ਹੈ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਦਲ ਹੈ, ਸਿਮਰਨਜੀਤ ਸਿੰਘ ਮਾਨ ਦਾ ਦਲ ਚੋਣਾਂ ਲੜਦਾ ਹੈ, ਤਿੰਨ ਵਾਰੀ ਉਹ ਐਮਪੀ ਬਣ ਚੁੱਕੇ, ਦੋ ਕੇ ਤਿੰਨ ਵਾਰੀ, ਫਿਰ ਉਹ ਚੰਗੀਆਂ ਵੋਟਾਂ ਵੀ ਕਾਫੀ ਲੈਂਦੇ ਨੇ, ਠੀਕ ਹੈ, ਤੇ ਫਿਰ ਉਹ ਉਹਨੂੰ ਅਕਾਲੀ ਦਲ ਨਹੀਂ ਹੈ।
ਹੂੰ ਹੂੰ ਜੀ। ਹੂੰ ਬਿਲਕੁਲ ਸੰਗਰੂਰ ਜੀ।
ਹੂੰ
ਆਪਾਂ ਸਮਝੀਏ ਵੀ ਜਦ ਤੁਸੀਂ ਇਹੋ ਜਿਹੀਆਂ ਗੱਲਾਂ 'ਚ ਪੈ ਜਾਓਗੇ, ਇੱਕ ਤਾਂ ਤੁਸੀਂ ਬਾਦਲ ਦੀ ਅੰਦਰੂਨੀ, ਇਹ ਅਸਲ 'ਚ ਲੜਾਈ ਪਹਿਲਾਂ ਤੋਂ ਹੀ ਬਾਦਲ ਦਲ ਦੀ ਤੇ ਦੋ ਧੜਿਆਂ ਦੀ ਲੜਾਈ ਸੀ।
ਹੂੰ ਹੂੰ
ਇੱਕ ਧੜਾ ਕਹਿੰਦਾ ਸੀ ਬੀਜੇਪੀ ਦੇ ਥੱਲੇ ਲੱਗੋ, ਦੂਜਾ ਕਹਿੰਦਾ ਸੀ ਅਜੇ ਨਾ ਲੱਗੋ।
ਬਿਲਕੁਲ। ਹੂੰ
ਲੱਗਣ ਤੋਂ ਉਹ ਵੀ ਤਿਆਰ ਨਹੀਂ, ਕੋਈ ਉਹਨਾਂ ਦਾ ਕੋਈ ਤਿਆਗ ਨਹੀਂ ਹੈ।
ਜੀ।
ਤੇ ਬੀਜੇਪੀ ਚਾਹੁੰਦੀ ਸੀ ਉਹਨਾਂ ਨੂੰ ਸਬਕ ਸਿਖਾਓ। ਮੈਂ ਤੁਹਾਨੂੰ ਅੱਜ ਕਹਿਣਾ, ਇਹ ਦੇਖ ਲਓ ਇੱਥੇ ਰਿਕਾਰਡ ਹੋ ਰਿਹਾ।
ਜੀ।
ਜੇ ਬਾਦਲ ਦਲ ਨੇ ਅਮਿਤ ਸ਼ਾਹ ਹੋਰਾਂ ਨਾਲ ਸਮਝੌਤਾ ਕਰ ਲਿਆ, ਇਹ ਵਿੱਚੇ ਰੁੱਲ ਜਾਂਦੇ ਨੇ, ਭੱਜ ਕੇ ਜਾਣਗੇ ਉਹਨਾਂ ਕੋਲੇ।
ਹੂੰ ਅੱਛਾ।
ਜਿਨ੍ਹਾਂ ਨੂੰ ਅੱਜ ਮਾੜਾ ਕਹਿੰਦੇ ਉਹਨਾਂ ਕੋਲ ਹੀ ਜਾਣਗੇ, ਕਿਉਂਕਿ ਲੋਕ ਲਾਲਚ ਤੇ ਇਹਨਾਂ ਨੂੰ ਤਾਕਤ ਹੈ।
ਨਹੀਂ, ਉਹਨਾਂ ਦਾ ਹਰਪ੍ਰੀਤ ਸਿੰਘ ਜੀ ਦਾ, ਗਿਆਨੀ ਜੀ ਦਾ ਵੀ ਝੁਕਾਅ ਜ਼ਿਆਦਾ ਸਰ ਉਧਰ ਨੂੰ, ਕੀ ਪਤਾ ਸਭ ਤੋਂ ਪਹਿਲਾਂ ਉਹ ਵੀ ਚਲੇ ਜਾਣ ਉਧਰ ਨੂੰ।
ਨਾ, ਉਹ ਉਹਨਾਂ ਨੂੰ ਨਹੀਂ ਲੈਣਗੇ ਜੇ, ਉਹ ਤਾਂ ਉਹਨਾਂ ਨੂੰ ਪੂਰੇ ਹਮਲਿਆਂ ਵਾਸਤੇ ਵਰਤਣਗੇ, ਸਿੱਖੀ 'ਚ ਬਿਪਰਵਾਦ ਫੈਲਾਉਣ ਵਾਸਤੇ ਵਰਤਣਗੇ।
ਅੱਛਾ। ਰਾਈਟ, ਬਿਲਕੁਲ।
ਉਹ ਉਹ ਇਹਨਾਂ ਨੂੰ ਕੋਈ ਸਿਆਸਤਦਾਨ ਦੇ ਤੌਰ ਤੇ ਨਹੀਂ, ਸਿਆਸਤਦਾਨ ਤੋਂ ਤਾਂ ਅਜੇ ਵੀ ਸੁਖਬੀਰ ਬਾਦਲ ਉਹਨਾਂ ਨੂੰ ਪਸੰਦ ਹੈ, ਇਹ ਤੁਹਾਨੂੰ ਮੈਂ ਹੁਣ ਵੀ ਦੱਸ ਦਿੰਦਾ।
ਹੂੰ ਸਰ, ਕੀ ਇਲੈਕਸ਼ਨ ਕਮਿਸ਼ਨ ਇਹਨੂੰ ਪ੍ਰਵਾਨਗੀ ਦਊਗਾ ਵੀ ਕਿਵੇਂ ਪ੍ਰੂਵ ਕਰਨਗੇ ਵੀ ਹਾਂ?
ਇਲੈਕਸ਼ਨ ਕਮਿਸ਼ਨ ਦੇ ਪ੍ਰਵਾਨਗੀ ਦੇਣ ਦੀ ਕੋਈ ਲੋੜ ਹੀ ਨਹੀਂ ਹੈ।
ਹੂੰ
ਕੋਈ ਵੀ ਚੋਣ ਲੜ ਸਕਦਾ, ਕੋਈ ਵੀ ਦਲ ਬਣਾ ਸਕਦਾ, ਕੋਈ ਵੀ ਪਾਰਟੀ ਰਜਿਸਟਰ ਕਰਾ ਸਕਦਾ।
ਪਰ ਸਰ, ਇੱਕ ਸਟੇਟ ਪਾਰਟੀ ਦਾ ਦਰਜਾ ਦੇਣਾ, ਉਹਦੇ ਲਈ ਕੁਝ ਕਰਨਾ ਤਾਂ ਪਊਗਾ ਜੀ।
ਸਟੇਟ ਪਾਰਟੀ ਦਾ ਦਰਜਾ ਬਿਲਕੁਲ ਨਹੀਂ ਆਇਆ ਮਿਲਦਾ, ਉਹ ਵੋਟਾਂ ਕਿੰਨੀਆਂ ਮਿਲਦੀਆਂ ਉਹਦੇ ਨਾਲ ਮਿਲਦਾ।
ਹੂੰ
ਇਲੈਕਸ਼ਨ ਇਹ ਪਹਿਲੀ ਗੱਲ, ਜੇ ਤੁਸੀਂ ਕਿਸੇ ਪਾਰਟੀ ਦੇ ਤੌਰ ਤੇ ਚੋਣ ਲੜਨੀ ਹੈ ਤਾਂ ਤੁਹਾਨੂੰ ਪਾਰਟੀ ਰਜਿਸਟਰ ਕਰਾਉਣੀ ਪੈਂਦੀ ਹੈ, ਉਹਦਾ ਵਿਧਾਨ ਬਣਾ ਕੇ ਆ ਵਿਧਾਨ ਹੋ ਆ ਹੋ ਆ, ਠੀਕ ਹੋ ਗਿਆ।
ਹੂੰ ਜੀ। ਜੀ ਬਿਲਕੁਲ।
ਇਹ ਆਪਣੀ ਪਾਰਟੀ ਰਜਿਸਟਰ ਕਰਾ ਸਕਦੇ ਨੇ, ਇਹਨੂੰ ਕੋਈ ਰੋਕੇ ਨਹੀਂ।
ਹੂੰ
ਪਾਰਟੀ ਦਾ ਕੋਈ ਗਿਆਰਾਂ, ਪੰਜਾਹ, ਸੌ, ਦੋ ਸੌ ਬੰਦਾ ਇਕੱਠਾ ਹੋ ਕੇ ਰਜਿਸਟਰ ਕਰਾ ਸਕਦਾ, ਬਥੇਰਿਆਂ ਨੇ ਕਰਾਈਆਂ ਹੋਈਆਂ ਨੇ।
ਜੀ। ਜੀ।
ਪਹਿਲੀ ਗੱਲ ਉਹ ਪਾਰਟੀ ਰਜਿਸਟਰ ਹੋ ਗਈ। ਜਿਹੜੀ ਪਾਰਟੀ ਰਜਿਸਟਰ ਹੋ ਗਈ ਉਹਨੂੰ ਜੇ ਉਹਨੇ ਪਹਿਲੀ ਵਾਰੀ ਚੋਣ ਲੜਦੇ ਨੇ ਤਾਂ ਰਜਿਸਟਰਡ ਪਾਰਟੀ ਨੂੰ ਕੋਈ ਦਰਜਾ ਨਹੀਂ ਮਿਲਿਆ ਹੁੰਦਾ।
ਹੂੰ
ਇਸ ਕਰਕੇ ਉਹਨਾਂ ਨੂੰ ਚੋਣ ਨਿਸ਼ਾਨ ਇੱਕ ਕਹਿ ਕੇ ਵੀ ਚੱਲ ਇਹਨਾਂ ਨੂੰ ਇੱਕ ਦੇ ਦਿਓ, ਉਹਨਾਂ ਵਾਸਤੇ ਚੋਣ ਨਿਸ਼ਾਨ ਰਿਜ਼ਰਵ ਨਹੀਂ ਹੁੰਦਾ।
ਹੂੰ
ਪਰ ਇਹ ਕਹਿ ਦਿੰਦੇ ਵੀ ਇਹਨਾਂ ਨੂੰ ਅਸੀਂ ਇਹ ਦੇਵਾਂਗੇ ਸਭ ਤੋਂ ਬਾਕੀਆਂ ਨੂੰ ਦੇਣ ਤੋਂ ਬਾਅਦ, ਉਹਨਾਂ ਦੀ ਪਹਿਲਾਂ ਵਾਰੀ ਨਹੀਂ ਆਉਂਦੀ।
ਜੀ। ਜੀ।
ਉਹ ਬਾਕੀਆਂ ਨੂੰ ਦੇਣ ਤੋਂ ਬਾਅਦ ਪਾਰਟੀਆਂ, ਸਟੇਟ ਪਾਰਟੀਆਂ ਨੂੰ ਦੇਣ ਤੋਂ ਬਾਅਦ, ਪਹਿਲਾਂ ਰਜਿਸਟਰ ਹੋਈਆਂ ਪਾਰਟੀਆਂ ਨੂੰ ਦੇਣ ਤੋਂ ਬਾਅਦ ਫਿਰ ਨਵੀਂ ਰਜਿਸਟਰ ਹੋਈ ਪਾਰਟੀ ਨੂੰ ਚੋਣ ਕਮਿਸ਼ਨ ਕੋਲ ਅਧਿਕਾਰ ਇਹ ਕਹਿੰਦਾ ਵੀ ਆਹ ਹੁਣ ਅਸੀਂ ਇਹ ਕਿਉਂਕਿ ਪਾਰਟੀ ਰਜਿਸਟਰ ਹੋ ਗਈ, ਇਹਨਾਂ ਵਾਸਤੇ ਆਹ ਨਿਸ਼ਾਨ ਹੋ ਗਿਆ ਇਹਨਾਂ ਦੇ ਕੈਂਡੀਡੇਟਸ ਵਾਸਤੇ, ਉਹ ਹੋ ਸਕਦਾ।
ਹੂੰ ਜੀ। ਰਾਈਟ ਸਰ। ਹੂੰ
ਪਰ ਇਹਨਾਂ ਨੂੰ ਮਨ ਮਰਜ਼ੀ ਨਾਲ ਨਹੀਂ ਪਹਿਲਾਂ ਮਿਲਣਾ। ਇਹ ਨਹੀਂ ਵੀ ਇਹ ਕਹਿਣ ਵੀ ਅਸੀਂ ਕਾਂਗਰਸ ਵਾਲਾ ਪੰਜਾ ਲੈਣਾ, ਇਹ ਕਹਿ ਹੀ ਨਹੀਂ ਸਕਦੇ।
ਬਿਲਕੁਲ। ਅੱਛਾ, ਉਹ ਤਾਂ ਕਹਿ ਰਹੇ ਸੀ ਵੀ ਮੈਂ ਤਾਂ ਤੱਕੜੀ ਵੀ ਲਵਾਂਗੇ, ਅਸੀਂ ਅਠਾਈ ਸੈਕਟਰ ਵਾਲਾ akali dal ਦਾ ਆਫਿਸ ਵੀ ਲਵਾਂਗੇ।
ਉਹ ਸਾਰਾ ਕੁਝ ਲੈ ਲੈਣਾ, ਆਫਿਸ ਲੈਣਾ ਹੋਰ ਗੱਲ ਹੈ, ਤੱਕੜੀ ਅਸੂਲਾਂ ਨਾਲ ਮਿਲਣੀ ਉਹ ਗੱਲ ਵੱਖਰੀ ਹੈ। ਵੀ ਜਿਵੇਂ ਉੱਥੇ ਊਧਵ ਠਾਕਰੇ ਹੋਰਾਂ ਦੇ ਨਾਲ ਕਰਤਾ, ਇੱਦਾਂ ਜਦ ਸਾਈਆਂ ਪੈ ਕੁਤਬਾਲ ਤੇ ਡਰ ਹੈਗਾ ਤੇ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਜਾਂ ਆਪੋਜੀਸ਼ਨ ਸਾਰੀ, ਕੱਲ ਤੁਸੀਂ ਦੇਖਿਆ ਹੀ ਹੈ ਜੋ ਹੋਇਆ।
ਹੂੰ ਜੀ। ਹਾਂ, ਬਿਲਕੁਲ ਸਰ।
ਜੇ ਐਡੀ ਵੱਡੀ ਆਪੋਜੀਸ਼ਨ ਨੂੰ ਇਹ ਵਿਚਾਰੇ ਕਿਹਦੇ ਪਾਣੀ ਹਾਰ ਰਹੇ ਉਸ ਮਾਮਲੇ ਦੇ ਵਿੱਚ ਜੇ ਆਪਾਂ ਦੇਖੀਏ, ਉਹ ਤਿੰਨ ਸੌ ਐਮਪੀ ਜਾ ਰਿਹਾ ਸੀ, ਉਹਨਾਂ ਨੂੰ ਲੰਘਣ ਨਹੀਂ ਦਿੱਤਾ ਉੱਥੋਂ, ਚੋਣ ਕਮਿਸ਼ਨ ਮਿਲਿਆ ਨਹੀਂ।
ਹੂੰ ਰਾਈਟ ਸਰ।
ਹੁਣ ਜੇ ਇਹਨਾਂ ਨੂੰ ਇਹਨਾਂ ਤੋਂ ਖੋਹ ਕੇ ਨਿਸ਼ਾਨ ਦੇਣਗੇ, ਇਹਨਾਂ ਕੋਲ ਕੋਈ ਇਹੋ ਜਿਹੀ ਤਾਕਤ ਤਾਂ ਹੈ ਨਹੀਂ ਜਿਹਦੇ ਨਾਲ ਉਹਨਾਂ ਦਾ ਨਿਸ਼ਾਨ ਖੋਹ ਕੇ ਐਂ ਦਿੱਤਾ ਜਾ ਸਕੇ।
ਹੂੰ ਹੂੰ
ਨਿਸ਼ਾਨ ਦੇਣ ਦਾ ਤਾਂ ਤਰੀਕਾ ਉਦੋਂ ਹੁੰਦਾ ਹੈ ਵੀ ਜਾਂ ਤਾਂ ਤੁਸੀਂ ਜਿਵੇਂ ਉੱਥੇ ਦਿੱਤਾ ਉਹ ਬਹਾਨਾ ਲਾ ਵੀ ਇਹਨਾਂ ਕੋਲ ਇੰਨੇ ਐਮ ਐਲ ਏ ਆ ਗਏ, ਇਹ ਇੰਨੇ ਆ ਗਏ ਡੈਲੀਗੇਟ, ਉਹ ਡੈਲੀਗੇਟ ਆ ਗਏ ਤਾਂ ਡੈਲੀਗੇਟ ਦਾ ਮਤਲਬ ਇਹ ਥੋੜ੍ਹਾ ਵੀ ਨਿਸ਼ਾਨ ਤੁਸੀਂ ਦੂਜੇ ਦਾ ਲੈ ਲਓਗੇ।
ਉਹ ਤਾਂ ਕਹਿੰਦੇ ਸਾਡੇ ਕੋਲ ਡੈਲੀਗੇਟ ਬਹੁਤ ਨੇ, ਪੰਦਰਾਂ ਲੱਖ ਲੋਕ ਨੇ। ਹੂੰ ਰਾਈਟ ਸਰ, ਬਿਲਕੁਲ।
ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਿਹਨੂੰ ਜਿਹਨੇ ਜਿਹੜੇ ਉਹ ਤਾਂ ਉਹੀ ਗੱਲ ਆ ਵੀ ਆਪਾਂ ਹਾਂ ਉੱਥੇ ਰਲੇ ਹੋਏ ਨੇ, ਫਿਰ ਉਹ ਜੋ ਮਰਜ਼ੀ ਬਹਾਨਾ ਲਾ ਦੋ, ਇਹ ਤਾਂ ਮੋਮ ਦਾ ਨੱਕ ਹੈ।
ਹੂੰ
ਨਹੀਂ, ਉਹ ਨਹੀਂ ਇਹਨਾਂ ਨੂੰ ਐਂ ਮਿਲ ਸਕਦਾ। ਇਹਨਾਂ ਨੂੰ ਉਦੋਂ ਮਿਲੂ ਜਦ ਇਹ ਚੋਣਾਂ ਦੇ ਵਿੱਚ ਪ੍ਰਵਾਨਿਤ ਹੋਣਗੇ ਵੀ ਨਿਸ਼ਾਨ ਕਾਹਦਾ, ਉਹ ਚੋਣਾਂ ਕਰਕੇ ਹੈ।
ਹੂੰ ਬਿਲਕੁਲ ਜੀ।
ਠੀਕ ਹੋ ਗਿਆ। ਚੋਣਾਂ ਜਿਹੜੇ ਲੜਦੇ ਸੀ ਉਹਨਾਂ ਦਾ ਇੱਕ ਰਿਕਾਰਡ ਹੈ, ਚਾਹੇ ਉਹਨੂੰ ਬਾਰਾਂ ਪਰਸੈਂਟ ਮਿਲੀ, ਅਠਾਰਾਂ ਮਿਲੀ, ਵੀਹ ਮਿਲੀ, ਬੱਤੀ ਮਿਲੀ, ਤੀਹ ਮਿਲੀ।
ਹੂੰ
ਜੇ ਜੇ ਇਹਨਾਂ ਨੂੰ ਮਿਲ ਜੂ ਇਹਨਾਂ ਨੇ, ਤੁਸੀਂ ਦੱਸੋ ਮਾਨਧਨ ਨੂੰ ਕਿਉਂ ਨਹੀਂ ਮਿਲਿਆ? ਮਾਨਧਨ ਤਾਂ ਵੋਟਾਂ ਲੈਂਦੇ ਰਹੇ ਨਾ।
ਜੀ ਬਿਲਕੁਲ।
ਕੀ ਮਾਨਧਨ ਪ੍ਰਵਾਨਿਤ ਨਹੀਂ ਸੀ? ਕੀ ਮਾਨਧਨ ਸਿੱਖਾਂ 'ਚ ਪ੍ਰਵਾਨਿਤ ਨਹੀਂ? ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ।
ਕੁਰਬਾਨੀ ਤਾਂ
ਥੋੜ੍ਹਿਆਂ 'ਚ ਹੋਵੇ, ਬਹੁਤਿਆਂ 'ਚ ਹੋਵੇ, ਕੀ ਮਾਨਧਨ ਨੂੰ ਇਹ ਕਹਿੰਦੇ ਵੀ ਇਹ ਸਿੱਖ ਨਹੀਂ ਹੈ?
ਹੂੰ
ਕਹਿੰਦੇ ਕੋਈ ਉਹਨਾਂ ਨੂੰ ਵੋਟਾਂ ਨਹੀਂ ਪੈਂਦੀਆਂ।
ਬਿਲਕੁਲ।
ਫੇਰ ਹਾਂ, ਨਹੀਂ ਉਹ ਤਿੰਨ ਵਾਰੀ ਐਮਪੀ ਬਣੇ ਨੇ, ਆਏ ਸਰਕਾਰ ਨੂੰ ਹਰਾ ਕੇ ਐਮਪੀ ਬਣੇ ਨੇ, ਚਾਰ ਮੰਤਰੀ ਉੱਥੇ ਬੈਠੇ ਸੀਗੇ, ਨੌ ਦੇ ਨੌ ਐਮਐਲਏ ਸੀਗੇ, ਤਾਂ ਵੀ ਬਣੇ ਨਾ ਬਾਈ ਇਲੈਕਸ਼ਨ ਚ।
ਬੜੀ ਮੈਜੋਰਟੀ ਨਾਲ ਜਿੱਤਦੇ ਰਹੇ ਨੇ ਸਰ ਸੰਗਰੂਰ। ਰਾਈਟ। ਬਿਲਕੁਲ। ਕਾਕੜਾ ਉਹਨਾਂ ਹੂੰ ਬਿਲਕੁਲ ਬਿਲਕੁਲ ਸਰ।
ਫੇਰ
ਉਹ ਲਹਿਰੇ ਐਵੇਂ ਦੀ ਪੈਦਾ ਹੋ ਗਈ।
ਮੈਂ ਤੁਹਾਨੂੰ ਇਹੀ ਕਹਿ ਰਿਹਾ,
ਜੀ।
ਅੰਮ੍ਰਿਤਪਾਲ ਹੋਣੀ ਉਹਨਾਂ ਦੇ ਪਿੱਛੇ ਬਥੇਰੇ ਸੀਗੇ ਜਨਤਾ, ਉਹਨਾਂ ਨੂੰ ਨਿਸ਼ਾਨ ਮਿਲਿਆ?
ਹੂੰ ਬਿਲਕੁਲ।
ਖਾਲਸੇ ਨੂੰ ਚੋਣ ਨਿਸ਼ਾਨ ਮਿਲਿਆ?
ਹੂੰ ਜੀ।
ਦੱਸ ਦਿਓ ਮੈਨੂੰ। ਵੋਟਾਂ ਕਿੰਨੀਆਂ ਪਈਆਂ? ਸਭ ਤੋਂ ਜ਼ਿਆਦਾ ਅੰਮ੍ਰਿਤਪਾਲ ਨੂੰ ਪਈਆਂ ਨੇ, ਫਿਰ ਚੋਣ ਨਿਸ਼ਾਨ ਮਿਲ ਗਿਆ।
ਹਾਂ ਬਿਲਕੁਲ। ਨਹੀਂ।
ਇਹਨਾਂ ਨੂੰ ਤਾਂ ਅਜੇ ਟੈਸਟ ਨਹੀਂ ਨਾ ਕਰਿਆ ਪਾਣੀ, ਇਹ ਤਾਂ ਪਾਣੀ ਦੇ ਬਾਹਰ ਖੜੇ ਨੇ, ਜਿੱਦੇ ਪਾਣੀ ਜਾਣਗੇ ਪਤਾ ਤਾਂ ਉਹਦੇ ਲੱਗੂਗਾ।
ਹੂੰ ਮਤਲਬ
ਸੋ ਜੇ ਤਾਂ ਧੱਕੇ ਨਾਲ ਲੈਣਾ ਫਿਰ ਤਾਂ ਜੋ ਮਰਜ਼ੀ ਹੋ ਜਾਏ, ਉੱਥੇ ਰਲ ਰੁਲ ਕੇ ਮਿਲ ਕੇ, ਕਾਨੂੰਨ ਨਾਲ ਨਹੀਂ ਇਹਨਾਂ ਨੂੰ ਅਜੇ ਮਿਲਣਾ।
ਹੂੰ ਬਿਲਕੁਲ। ਅੱਛਾ।
ਹਾਂ, ਦਫ਼ਤਰਾਂ ਤੇ ਕਬਜ਼ੇ, ਉਹ ਇਹਨਾਂ ਦੀ ਲੜਾਈ ਖਾਨਾ ਜੰਗੀ, ਬੀਜੇਪੀ ਤਾਂ ਚਾਹੁੰਦੀ ਹੈ ਵੀ ਅੰਦਰੋਂ ਖਾਨਾ ਜੰਗੀ ਹੋਵੇ ਇਹਨਾਂ ਦੀ, ਇਹ ਇੱਕ ਦੂਜੇ ਨੂੰ ਮਾਰਨ, ਇੱਕ ਦੂਜੇ ਨੂੰ ਕਤਲ ਕਰਨ, ਉਹ ਤਾਂ ਖੁਸ਼ ਨੇ।
ਹੂੰ ਫੁੱਟ ਪਾਓ ਰਾਜ ਕਰੋ ਦੀ ਨੀਤੀ।
ਹਾਂ,
ਬਿਲਕੁਲ। ਅੱਛਾ ਸਰ, ਜਿਹੜੀ ਪਟਿਆਲੇ ਨਾ ਕੱਲ ਰੈਲੀ ਹੋਈ ਹੈ, ਮੈਂ
ਤੋ ਉਹਨਾਂ ਨੇ ਕਹਿ ਵੀ ਦਿੱਤਾ, ਮੈਂ ਗੱਲ ਪੂਰੀ ਕਰਦਾ, ਮੈਂ ਸੁਣਿਆ ਆਪ ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਵੀ ਹੁਣ ਸਭ ਜਗ੍ਹਾ ਤੇ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ ਤੇ ਹੁਣ ਦਫ਼ਤਰਾਂ ਤੇ ਫਲਾਣਾ ਹੁਣ ਕਬਜ਼ੇ ਕਰਾਂਗੇ।
ਹਾਂ ਜੀ। ਹਾਂ ਕਬਜ਼ੇ ਕਰ।
ਇਹ ਮੈਂ akali dal ਕਿੰਨੇ ਵਾਰੀ ਬਣੇ, ਇਹ ਮੈਂ ਪਹਿਲੀ ਵਾਰੀ ਬਿਆਨ ਸੁਣਿਆ।
ਹੂੰ
ਇਹਦਾ ਮਤਲਬ ਹੈ ਹੁਣ akali dal ਦਾ ਜਿਹੜਾ ਸਿਰਾ ਲੱਗਣਾ ਸੀ ਉਹ ਲੱਗ ਚੁੱਕਿਆ। ਮਾਸਟਰ ਤਾਰਾ ਸਿੰਘ ਨੂੰ ਲਾਇਆ, ਸੰਤ ਫਤਿਹ ਸਿੰਘ ਤੇ ਸੰਤ ਚੰਨੇ ਸਿੰਘ ਚੰਨਣ ਸਿੰਘ ਬਣੇ, ਕਿਸੇ ਨੇ ਕੋਈ ਤੋੜ ਭੰਨ ਨਹੀਂ ਕਰੀ।
ਹੂੰ ਜੀ।
ਫੇਰ ਉਸ ਤੋਂ ਬਾਅਦ ਤਲਵੰਡੀ, ਜਥੇਦਾਰ ਤਲਵੰਡੀ ਨੂੰ ਲਾਤਾ, ਉਹਨੇ ਆਪਦਾ ਦਲ ਬਣਾ ਲਿਆ ਜਥੇਦਾਰ ਤਲਵੰਡੀ, ਉਹ ਕੋਈ ਤੋੜ ਭੰਨ ਨਹੀਂ ਹੋਈ।
ਹੂੰ ਬਿਲਕੁਲ। ਹਾਂ ਰਾਈਟ।
ਫੇਰ ਟੌਹੜਾ ਸਾਹਿਬ, ਟੌਹੜਾ ਸਾਹਿਬ ਦਾ ਇੰਨਾ ਪ੍ਰਭਾਵ ਸੀ ਲੋਕਾਂ 'ਚ, ਔਰ ਇਹਨਾਂ ਨਾਲੋਂ ਉੱਚੇ ਕੱਦ ਦਾ ਸੀ ਉਹ।
ਹੂੰ ਬਿਲਕੁਲ। ਹੂੰ ਸਾਰਿਆਂ ਨਾਲੋਂ ਹੀ।
ਟੌਹੜਾ ਸਾਹਿਬ ਦਾ ਐਡਾ ਵੱਡਾ ਕੱਦ ਸੀ, ਔਰ ਅੱਜ ਵੀ ਤੁਸੀਂ ਟੌਹੜਾ ਸਾਹਿਬ ਦੇ ਨਾਂ ਤੇ ਜਾਇਦਾਦ ਦਿਖਾ ਦਿਓ।
ਬਿਲਕੁਲ। ਹੂੰ
ਇਹਨਾਂ ਤਾਂ ਰੌਲਾ ਪਿਆ ਨਾ, ਸਤਾਰਾਂ ਲੱਖ ਦੀ ਰਜਿਸਟਰੀ ਕਰਾਈ ਕੋਠੀ ਦੀ, ਟੌਹੜਾ ਸਾਹਿਬ ਦੇ ਨਾਂ ਤੇ ਕੋਠੀ ਰਜਿਸਟਰ ਕਰਾਈ।
ਹਾਂ ਬਿਲਕੁਲ। ਹੂੰ
ਉਹ ਐਂ ਲੜੇ ਨੇ ਡਟ ਕੇ।
ਬਿਲਕੁਲ।
ਔਰ ਜਿੱਥੇ ਸਟੇਟ ਨੇ ਹਮਲਾ ਕਰਿਆ ਉੱਥੇ ਚਾਹੇ ਭਾਵੇਂ ਉਹ ਬਾਦਲ ਨੂੰ ਵੀ ਬਚਾਉਣ ਗਏ, ਵਿਰੋਧੀ ਸੀਗੇ ਪੂਰੇ ਉਹਦੇ, ਉਹਨੂੰ ਹਰਾ ਕੇ ਹਟੇ ਸਰਵਿੰਦ akali dal ਨਾਲ।
ਹੂੰ ਬਿਲਕੁਲ, ਹੂੰ
ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਆਪਾਂ ਕਹਿੰਦੇ ਆ ਵੀ ਨਾ ਤਾਂ ਅੰਮ੍ਰਿਤਪਾਲ ਦੇ ਇਹ ਠੀਕ ਹੈ, ਕਿਉਂਕਿ ਅੰਮ੍ਰਿਤਪਾਲ ਨੇ ਤਾਂ ਕੋਈ ਭਰਤੀ ਨਹੀਂ ਉਸ ਤਰੀਕੇ ਦੀ ਕਰੀ, ਪਰ ਅੰਮ੍ਰਿਤਪਾਲ ਨੂੰ ਤਾਂ ਲੋਕਾਂ ਦਾ ਐਡਾ ਵੱਡਾ ਉਹ ਸੀਗਾ ਇਕੱਠ, ਠੀਕ ਹੈ।
ਬਿਲਕੁਲ। ਹੂੰ ਸਪੋਰਟਸ, ਬਿਲਕੁਲ।
ਹੁਣ ਇਹ ਜੋ ਕਹੇ ਨਾ ਬਾਕੀ ਕੱਲ੍ਹ ਨੂੰ ਕੀ ਹੁੰਦਾ ਸਮਾਂ ਦੱਸੇਗਾ।
ਹੂੰ
ਸੋ ਚੋਣ ਨਿਸ਼ਾਨ ਮਿਲਣ ਦਾ ਇਹ ਤੌਰ ਤਰੀਕਾ ਨਹੀਂ ਹੁੰਦਾ।
ਜੀ।
ਤੁਸੀਂ ਜਾ ਕੇ ਸਟੱਡੀ ਕਰਿਓ, ਚੋਣ ਕਮਿਸ਼ਨ ਦੀ ਵੈਬਸਾਈਟ ਤੇ ਦਸ ਵੀਹ ਮਿੰਟ ਲਾਇਓ, ਤੁਹਾਨੂੰ ਪਤਾ ਲੱਗ ਵੀ ਪਾਰਟੀਆਂ ਰਜਿਸਟਰ ਕਿਵੇਂ ਹੁੰਦੀਆਂ ਨੇ।
ਬਿਲਕੁਲ। ਰਾਈਟ। ਕਿਵੇਂ ਹੁੰਦੇ?
ਇਹ ਤਾਂ ਅਜੇ ਰਜਿਸਟਰ ਕਰਾਉਣ 'ਚ ਕਾਫੀ ਲੱਗੂਗਾ। ਜਿਹੜੇ ਕਿਸਾਨਾਂ ਦੇ ਨਾਲ ਵਕੀਲ ਸੀਗੇ ਹਾਈ ਕੋਰਟ ਦੇ, ਉਹ ਰਜਿਸਟ੍ਰੇਸ਼ਨ ਹੀ ਗਲਤ ਕਰ ਗਏ ਸੀ।
ਸਰ, ਚਾਰ ਸਟੇਟਾਂ ਦੇ ਵਿੱਚ, ਬਿਲਕੁਲ ਬਿਲਕੁਲ, ਚਾਰ ਸਟੇਟਾਂ ਦੇ ਵਿੱਚ ਵੀ ਇਹਨਾਂ ਦੀ ਕੋਈ ਨਾ ਕੋਈ ਮੌਜੂਦਗੀ ਹੋਣੀ ਚਾਹੀਦੀ ਹੈ, ਤਾਂ ਹੀ ਜਾ ਕੇ ਸਟੇਟ।
ਨਹੀਂ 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 ਨਹੀਂ, ਨਾ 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 ਨਾ, ਇਹ ਮੌਜੂਦਗੀ ਨਹੀਂ ਹੈ, ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਜੀ। ਹੂੰ
ਪਾਰਟੀ ਨੂੰ ਇਹ ਸਟੇਟ ਹੀ ਤਾਂ ਮੈਂ ਕਹਿੰਦਾ ਤੁਹਾਨੂੰ ਪਤਾ ਨਹੀਂ ਹੈ।
ਹੂੰ
ਪਹਿਲਾ ਕੰਮ ਇਹ ਹੈ ਵੀ ਪਾਰਟੀ ਰਜਿਸਟਰ ਕੋਈ ਵੀ ਕਰਾ ਸਕਦਾ, ਉਹ 'ਚ ਕੋਈ ਝਗੜਾ ਨਹੀਂ।
ਹੂੰ ਰਾਈਟ।
ਕੋਈ ਉਹਦੇ ਸੀ ਮੈਂ ਵੀ ਇੰਨੇ ਸੌ, ਦੋ ਸੌ, ਪੰਜ ਸੌ ਬੰਦਾ ਦਸ ਦਸ ਕੁ ਹੋਣਾ, ਉਹ ਪੈਸੇ ਭਰੋ, ਕੋਈ ਤੁਹਾਨੂੰ ਪਾਰਟੀ ਰਜਿਸਟਰ ਕਰ ਦੇਣਗੇ, ਠੀਕ ਹੋ ਗਿਆ।
ਜੀ। ਓਕੇ। ਹੂੰ ਜੀ।
ਫਿਰ ਤੁਸੀਂ ਕਈ ਨਿਸ਼ਾਨ ਦੱਸਦੇ ਨੇ, ਉਹਨਾਂ ਚੋਂ ਕੋਈ ਉਹ ਅਲਾਟ ਵੀ ਕਰ ਸਕਦੇ ਨੇ।
ਹੂੰ
ਪਰ ਸਟੇਟ ਪਾਰਟੀ ਜਾਂ ਨੈਸ਼ਨਲ ਪਾਰਟੀ ਦਾ ਜਿਹੜਾ ਸਟੇਟਸ ਮਿਲਣਾ ਹੈ, ਉਹ ਮਿਲਣਾ ਕਿ ਤੁਹਾਨੂੰ ਕਿੰਨੇ ਪਰਸੈਂਟ ਵੋਟ ਮਿਲੀ ਹੈ।
ਹੂੰ ਜੀ।
ਉਹ ਵੋਟਾਂ ਨੇ ਡਿਸਾਈਡ ਕਰਨਾ। ਵੋਟਾਂ ਤੋਂ ਪਹਿਲਾਂ ਕਿਸੇ ਨੂੰ ਕੋਈ ਸਟੇਟਸ ਨਹੀਂ ਮਿਲਣਾ, ਪਾਰਟੀ ਹੈ ਰਜਿਸਟਰ ਦਾ।
ਅੱਛਾ ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਸਤਿਕਾਰਯੋਗ ਹਸਤੀ ਨੇ, ਕਿਉਂਕਿ ਉਹ ਕਾਰਜਕਾਰੀ ਜਥੇਦਾਰ ਵੀ ਰਹੇ ਨੇ, ਪਰ ਜਿਵੇਂ ਕੱਲ ਲੈਂਡ ਪੂਲਿੰਗ ਦੀ ਰੈਲੀ ਕੀਤੀ ਗਈ ਸੀ, ਪਰ ਘੇਰਿਆ ਉਹਨਾਂ ਨੂੰ ਹੀ ਗਿਆ, ਚਾਹੇ ਮਹੇਸ਼ਇੰਦਰ ਗਰੇਵਾਲ ਜੀ ਵੱਲੋਂ, ਦਲਜੀਤ ਸਿੰਘ ਚੀਮਾ ਵੱਲੋਂ, ਉਹਨਾਂ ਨੂੰ ਕਿਹਾ ਇਹ ਚਾਰ ਫੁੱਟ ਦਾ ਬੰਦਾ, ਅਸੀਂ ਪਹਿਲਾਂ ਜਦੋਂ ਜਥੇਦਾਰ ਸੀ ਉਦੋਂ ਇਹਨਾਂ ਦੀ ਰਿਸਪੈਕਟ ਕਰਦੇ ਸੀ, ਪਰ ਹੁਣ ਕੋਈ ਰਿਸਪੈਕਟ ਨਹੀਂ ਇਹਨਾਂ ਦੀ। ਪਰ ਇਹੋ ਜਿਹੀ ਸ਼ਬਦਾਵਲੀ ਵਰਤਣਾ ਸਰ ਇੱਕ
ਨਹੀਂ ਨਹੀਂ, ਉਹ ਜਿਹੜਾ ਅਕਾਲੀ ਦਲ ਬਾਦਲ ਕਿਹੜਾ ਘੱਟ ਹੈ ਇਹਨਾਂ ਦੋ, ਮੈਂ ਤਾਂ ਤੁਹਾਨੂੰ ਸਵਾਲ ਕਰੀ ਜਾਂਦਾ ਵੀ ਦੋਹਾਂ ਧਿਰਾਂ ਨੇ ਸਿੱਖ ਇਤਿਹਾਸ ਤੇ ਗੱਲ ਕਰੀਏ, ਦੋਹਾਂ ਧਿਰਾਂ ਨੇ ਸਿੱਖਾਂ ਦੇ ਨਾਲ ਜੋ ਹੋ ਰਿਹਾ ਉਹ ਕਰਿਆ, ਦੋਹਾਂ ਧਿਰਾਂ ਨਾਲ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਰੋਜ਼ ਮੁਕਾਬਲੇ ਕਰੇ ਜਾ ਰਹੇ ਨੇ ਝੂਠੇ, ਉਹਦੇ ਤੇ ਬੋਲੇ ਨੇ ਦੋਨੇ ਤਰ੍ਹਾਂ।
ਹੂੰ ਜੀ ਜੀ
ਮੈਂ ਦੋਨੇ ਤਰ੍ਹਾਂ ਨੂੰ ਪੁੱਛਦਾ, ਤੁਸੀਂ ਇੱਕ ਨੂੰ ਦੂਜੇ ਦੇ ਪੈਰ ਤੇ ਪੁੱਟ ਕਰਦੇ ਹੋ, ਮੈਂ ਨਹੀਂ ਪੈਰ ਤੇ ਪੁੱਟ ਕਰਨ ਨੂੰ ਤਿਆਰ।
ਬਿਲਕੁਲ। ਹੂੰ
ਇਹ ਦੋਹਾਂ ਦੀ ਆਪਸੀ ਲੜਾਈ ਹੈ, ਮੈਂ ਵਿੱਚ ਕੋਈ ਸ਼ੌਂਕ ਤੁਹਾਨੂੰ ਮੀਡੀਆ ਕਰਕੇ ਹੋ ਸਕਦਾ ਸ਼ੌਕ ਵੀ ਚੱਲ ਜਾ ਮਾੜਾ ਜਿਹਾ ਗਰਮ ਦਿਖਾਈਏ, ਮੇਰਾ ਕੋਈ ਸ਼ੌਕ ਨਹੀਂ ਇਹ।
ਬਿਲਕੁਲ। ਹੂੰ
ਮੇਰਾ ਦੁਖਾਂਤ ਹੈ ਇਹ ਕਿ ਦੋਨੇ ਲੜੀ ਜਾਂਦੇ ਨੇ, ਯਾਰ ਮਾੜਾ ਮੋਟਾ ਤਾਂ ਅਕਾਲੀ ਦਲ ਰਹਿ ਗਿਆ ਸੀ, ਉਹ ਵੀ ਹੁਣ ਲੜ ਕੇ।
ਹੂੰ
ਇਹ ਗੁਰਦੁਆਰੇ ਦੇ ਕਬਜ਼ੇ ਦੀ, ਇਹ ਸਿੱਖੀ ਦੇ ਕਬਜ਼ੇ ਦੀ ਭਾਵਨਾ ਹੈ, ਉਹ ਕਬਜ਼ਾ ਕੋਈ ਹੋਰ ਕਰਵਾ ਰਿਹਾ।
ਜੀ। ਜੀ।
ਸੋ ਮੇਰੀ ਮੇਰੀ ਲੜਾਈ ਇਹ ਨਹੀਂ ਹੈ, ਇਹ ਆਪਸ ਵਿੱਚ ਇਹ ਇਹ ਦੋਨੇ, ਉਹ ਕੋਈ ਕਹਿੰਦਾ ਕਹਿੰਦਾ ਤੇਰੀ ਮਾਂ ਗੁਹਾਰਿਆਂ 'ਚ ਫਿਰਦੀ ਸੀ, ਕਹਿੰਦਾ ਦੇਖੀ ਕਿਹਨੇ ਹੈ, ਤੈਨੂੰ ਕੀ ਪਤਾ ਹੈ?
ਹੂੰ ਹੂੰ
ਕਹਿੰਦਾ ਮੇਰੀ ਮਾਂ ਨੇ ਦੇਖੀ ਹੈ। ਕਹਿੰਦਾ ਫਿਰ ਉਹ ਘੱਟ ਹੈ।
ਸੋ ਗੱਲ ਹੈ, ਦੋਹੇ ਕਿਸੇ ਤੋਂ ਘੱਟ ਨਹੀਂ ਹੈਗੇ। ਨਾ ਇਹਨਾਂ ਨੇ ਸਿੱਖੀ ਦੀ ਗੱਲ ਕਰਨੀ ਹੈ, ਨਾ ਇਹਨਾਂ ਨੇ ਪੰਜਾਬ ਦੀ ਗੱਲ ਕਰਨੀ ਹੈ, ਨਾ ਇਹਨਾਂ ਨੇ ਜਿਹੜਾ ਇਤਿਹਾਸ ਬਦਲਿਆ ਜਾ ਰਿਹਾ ਉਹਦੀ ਗੱਲ ਕਰਨੀ ਹੈ।
ਪਰ ਸਰ, ਜਿਹੜੇ ਕੱਲ ਮਤੇ ਪਾਏ ਸੀ ਗਿਆਨੀ ਜੀ ਵੱਲੋਂ, ਉਹਨਾਂ 'ਚ ਕਿਹਾ ਗਿਆ ਵੀ ਅਸੀਂ ਪੰਜਾਬੀ ਮਾਂ ਬੋਲੀ ਦੀ, ਪੰਜਾਬ ਦੇ ਵਿੱਚ ਜਿਹੜਾ ਵੱਧ ਰਿਹਾ ਪ੍ਰਵਾਸ ਹੈ, ਪੰਜਾਬ ਦੇ ਵਿੱਚ ਚਾਹੇ ਜਾਇਦਾਦਾਂ ਨੂੰ ਖਰੀਦਣ ਨੂੰ ਲੈ ਕੇ ਬਾਹਰਲਿਆਂ ਨੂੰ, ਅਸੀਂ ਕੋਈ ਨਾ ਕੋਈ ਕਾਨੂੰਨ ਲੈ ਕੇ ਆਵਾਂਗੇ, ਮਤੇ ਪਾਸ ਕਰਾਂਗੇ, ਉਹਨਾਂ ਨੇ ਗੱਲ ਕੀਤੀ ਹੈ।
ਓਹੋ, ਗੱਲ ਤਾਂ ਆਪ ਵਾਲਿਆਂ ਨੇ ਵੀ ਬਥੇਰੀਆਂ ਕਰੀਆਂ ਸੀ, ਪੜੋ।
ਜੀ।
ਗੱਲ ਤਾਂ akali dal ਨੇ ਵੀ ਬਥੇਰੀਆਂ ਕਰੀਆਂ ਹੋਈਆਂ ਨੇ। ਇਹਨਾਂ ਨੂੰ ਤਾਂ ਨਹੀਂ, ਉਹਨਾਂ ਦਾ ਮਤਾ ਬਾਕਾਇਦਾ ਪਾਸ ਕਰਿਆ ਸੀ ਅਨੰਦਪੁਰ ਦਾ, ਬਾਕਾਇਦਾ ਬੁੱਧੀਜੀਵੀਆਂ ਦਾ ਬਣਾਇਆ ਹੋਇਆ, ਫਿਰ ਉਹ ਲਾਗੂ ਕਰਾ ਲਿਆ।
ਬਿਲਕੁਲ। ਨਹੀਂ।
ਇਹ ਗੱਲਾਂ ਤਾਂ ਸਾਰੇ ਹੀ ਕਰਦੇ ਨੇ।
ਹੂੰ
ਜੋ ਕੁਛ ਉਹਨਾਂ ਨੇ ਦੋ ਤਰ੍ਹਾਂ ਦੇ ਬਣਾਏ ਨੇ, ਇੱਕ ਚ ਚੌਦਾਂ ਪੰਦਰਾਂ ਨੇ, ਇੱਕ ਚ ਪੰਦਰਾਂ ਕੀ ਇੱਕ ਚ ਨੇ ਪੰਦਰਾਂ ਵੀ ਆਰਥਿਕ ਮੰਗਾਂ ਨੇ ਜੀ ਸਾਡੀਆਂ, ਇਹ ਸਿਆਸੀ ਤੇ ਧਾਰਮਿਕ ਨੇ।
ਹੂੰ ਜੀ।
ਉਹ ਸਿਆਸੀ ਵਾਲੇ ਧਾਰਮਿਕ ਚ ਦੋ ਤਿੰਨ ਨੇ, ਸਿਆਸੀ ਚ ਵਿੱਚ ਰਲਾ ਕੇ ਪਾਇਆ ਹੋਇਆ।
ਹੂੰ
ਇਹ ਗੱਲ ਹਰੇਕ ਹੀ ਪਾਉਂਦੇ ਨੇ, ਇਹ ਰਸਮੀ ਹੈ ਕੰਮ, ਇਹ ਤਾਂ ਜਦ ਹਕੀਕਤ ਹੋਊ ਉਦੋਂ ਲੱਗੂ ਪਤਾ।
ਜੀ। ਜੀ।
ਸੋ ਇੱਥੇ ਅੱਜ ਜਿਹੜੇ ਬੰਦੇ ਇਹ ਗੱਲ ਤੇ ਖੁਸ਼ ਹੋ ਰਹੇ ਨੇ ਵੀ akali dal ਵੱਖਰਾ ਬਣ ਗਿਆ, ਪੁਰਾਣਾ ਹੈ, ਉਹ ਬਹੁਤੇ ਉਹ ਹੋਣਗੇ ਜਿਹੜੇ ਅਸਲ 'ਚ ਇਹਨੂੰ ਜੜੀ ਤੇ ਦੇਣਾ ਚਾਹੁੰਦੇ ਨੇ।
ਹੂੰ ਜੀ।
ਜਦ ਕਿਸੇ ਦਾ ਜਵਾਕ ਖਰਾਬ ਹੋ ਕੇ ਜਾਂ ਕੋਈ ਹੋਰ ਘਰ 'ਚ ਦੋ ਭਰਾਵਾਂ ਦੀ ਲੜਾਈ ਹੋਵੇ ਤੇ ਖੁਸ਼ ਉਹ ਹੁੰਦਾ ਜਿਹਨੇ ਉਹਨਾਂ ਦੀ ਜ਼ਮੀਨ ਲੈਣੀ ਹੋਵੇ, ਦੁਖੀ ਉਹ ਹੁੰਦਾ ਜਿਹੜਾ ਚਾਹੁੰਦਾ ਯਾਰ ਅਮਨ ਨਾਲ ਰਹੇ, ਵਿਚਾਰੇ ਇੱਕੋ ਮਾਂ ਦੇ ਬੱਚੇ ਨੇ, ਇਕੱਠੇ ਰਹਿਣ।
ਹੂੰ ਬਿਲਕੁਲ।
ਸੋ ਇਸ ਕਰਕੇ ਮੈਨੂੰ ਦੁੱਖ ਹੈ ਤੇ ਕੋਈ ਖੁਸ਼ ਹੋ ਸਕਦਾ ਹੈ ਕਿ ਘੱਟ ਦੋਵਾਂ 'ਚ ਕੋਈ ਵੀ ਨਹੀਂ ਘੱਟ, ਨਾ ਗਿਆਨੀ ਹਰਪ੍ਰੀਤ ਸਿੰਘ ਹੈ ਨਾ ਉਹ ਹੈ।
ਜੀ। ਹੂੰ ਬਿਲਕੁਲ। ਹੂੰ ਹੂੰ ਅੱਛਾ।
ਗਿਆਨੀ ਹਰਪ੍ਰੀਤ ਸਿੰਘ ਨੇ ਲੈ ਲਿਆ, ਬਣ ਗਏ ਉਹ, ਉਹਨਾਂ ਨੂੰ ਕਬਜ਼ੇ ਦੀ ਕੱਲ੍ਹ ਦੀ ਗੱਲ ਕਰਨ ਦੀ ਕੀ ਲੋੜ ਸੀ?
ਹੂੰ ਹੂੰ
ਏਦਾਂ ਹੀ ਉਹ ਲੈਂਡ ਪੂਲਿੰਗ ਤੇ ਗੱਲ ਕਰ ਰਹੇ ਸੀ, ਉਹ 'ਚ ਉਹਨਾਂ ਦੀ ਜਿੱਤ ਹੋ ਰਹੀ ਹੈ, ਉਹਨਾਂ ਨੂੰ ਇਸ ਪਾਸੇ ਜਾਣ ਦੀ ਕੀ ਲੋੜ ਸੀ?
ਕੀ ਲੋੜ
ਤੀਜੀ ਗੱਲ ਮੈਂ ਸਵਾਲ ਪੁੱਛਦਾ, ਇਹ ਇਹ ਬਹੁਤ ਘਟੀਆ ਗੱਲ ਕਹੀ ਗਈ।
ਜੀ।
ਜਿਹੜੇ ਸੱਤ ਫੁੱਟ ਥੱਲੇ ਲੱਗ ਜਾਂਦੇ ਨੇ ਉਹਨਾਂ ਨੂੰ ਤਾਂ ਠੀਕ ਨੇ ਕੱਦ ਵਾਲੇ ਚੰਗੇ ਹੁੰਦੇ ਨੇ। ਕੱਦ ਦਾ ਕੀ ਮਤਲਬ ਹੈ ਇਹਦੇ ਵਿੱਚ?
ਹੂੰ
ਵੀ ਇਹਦਾ ਕੱਦ ਛੋਟਾ ਜੀ, ਕੱਦ ਤਾਂ ਕੁਦਰਤੀ ਉਹਦੇ ਜੀਨ ਦੇ ਉੱਤੇ ਨਿਰਭਰ ਕਰਦਾ ਹੈ।
ਇੱਕ ਗਿਰੀ ਹੋਈ ਗੱਲ।
ਕੱਦ ਛੋਟਾ ਕਹਿਣਾ ਵੀ ਇਹਦਾ ਕੱਦ ਛੋਟਾ ਹੈ, ਕੱਦ ਛੋਟੇ ਨਾਲ ਬੰਦਾ ਛੋਟਾ ਹੋ ਜਾਂਦਾ। ਇੱਥੇ ਬੀ ਡੀ ਪਾਂਡੇ ਗਵਰਨਰ ਸੀਗਾ, ਉਹਨੇ ਕਿਤਾਬ ਲਿਖੀ ਹੈ, ਉਹ ਇੰਨੇ ਕੁ ਕੱਦ ਦਾ ਸੀ।
ਹੂੰ
ਇਹ ਗੱਲ ਆਪਣੇ ਆਪ 'ਚ ਹੀ ਮੈਂ ਕਹਾਂਗਾ ਪੱਧਰ ਤੋਂ ਬਹੁਤ ਹੀ ਨੀਵੀਂ ਹੈ। ਇਹ ਕਹਿਣਾ ਵੀ ਏਡੇ ਕੁ ਕੱਦ ਵਾਲਾ ਕੀ ਕਰੂਗਾ,
ਅੱਛਾ, ਵਿਰਸਾ ਸਿੰਘ ਵਲਟੋਹਾ ਦਾ ਕਹਿੰਦੇ ਨੀਟਾ ਨੀਟਾ ਕਹਿੰਦੇ ਆ ਵੀ।
ਉਹ ਜੋ ਮਰਜ਼ੀ ਕਹਿਣਾ, ਮੈਂ ਤੁਹਾਨੂੰ ਕਹਾਂ ਦੋਨੇ ਹੀ ਇੱਕੋ ਜਿਹੇ ਨੇ।
ਹੂੰ ਹੂੰ ਰਾਈਟ।
ਤੁਸੀਂ ਤੁਹਾਨੂੰ ਇੱਕ ਲੱਗਦਾ ਹੈ, ਤੁਹਾਡੀ ਗੱਲਬਾਤ 'ਚ ਇਹ ਲੱਗਦਾ ਤੁਸੀਂ ਇੱਕ ਧਿਰ ਦੇ ਨਾਲ ਹੋ, ਮੈਂ ਕਿਸੇ ਧਿਰ ਦੇ ਨਾਲ ਨਹੀਂ, ਕਿਉਂਕਿ ਤੁਸੀਂ ਨਾਲ ਹੋ, ਤੁਸੀਂ ਬਿਨਾਂ ਪੜ੍ਹਿਆ ਨਾ ਕੁਝ ਹੋਰ ਹੈ, ਉਹ ਤਾਂ ਕਹਿੰਦੇ ਅਸੀਂ ਆਹ ਵੀ ਲੈ ਲਾਂਗੇ, ਆਹ ਵੀ। ਤੁਸੀਂ ਇੱਕ ਪੱਖ ਦੀ ਗੱਲ ਕਰ ਰਹੇ ਹੋ, ਤੇ ਜਦ ਬੰਦਾ ਇੱਕ ਪੱਖ ਦਾ ਹੁੰਦਾ ਉਦੋਂ ਉਹਦਾ ਉਹ ਰਹਿੰਦਾ ਹੀ ਨਹੀਂ ਵੀ ਉਹ ਸੰਤੁਲਨ ਨਾਲ ਗੱਲ ਕਰ ਜੀ, ਕਿਉਂਕਿ ਤੁਸੀਂ ਇੱਕ ਧਿਰ ਨਾਲ ਖੜੇ ਹੋ।
ਜੀ
ਜਿਹੜੇ ਉਸ ਧਿਰ ਨਾਲ ਖੜੇ ਨੇ ਉਹਦੀ ਗੱਲ ਕਰਦੇ ਨੇ, ਜਿਹੜੇ ਇੱਧਰ ਖੜੇ ਨੇ ਇਹਦੀ ਗੱਲ ਕਰਦੇ ਨੇ, ਮੈਂ ਕਿਸੇ ਨਾਲ ਨਹੀਂ।
ਜੀ। ਅੱਛਾ ਡਾਕਟਰ ਸਾਹਿਬ, ਦੋ ਹਜ਼ਾਰ ਸਤਾਈ ਦੇ ਵਿੱਚ ਕਿਵੇਂ ਭਵਿੱਖ ਦੇਖਦੇ ਹੋ ਉਹਨਾਂ ਧੜਿਆਂ ਦਾ ਖਾਸ ਕਰਕੇ?
ਇਹਨਾਂ ਧੜਿਆਂ ਦਾ ਕਾਹਦਾ ਭਵਿੱਖ ਹੈ? ਦੋਨੇ ਹਾਲੇ ਕੱਢਣਗੇ ਉਹਦੇ ਬੀਜੇਪੀ ਦੇ ਵੀ ਸਾਡੇ ਨਾਲ ਰਲ ਜਾਓ, ਤੇ ਬਾਕੀ ਹਾਲ ਤਾਂ ਜਿਹੜਾ ਪਹਿਲਾਂ ਹੋਇਆ ਸੀ ਉਹ ਹੀ ਹੋਣਾ।
ਹੂੰ
ਸਿੱਖਾਂ ਦੀ ਵੋਟ ਕਿੰਨੀ ਕੁ ਹੈ? ਕਦੇ ਦੇਖਿਆ, ਕਦੇ ਹਿਸਾਬ ਲਾਇਆ?
ਹਾਂ, ਪੂਰੇ ਇੰਡੀਆ ਦੇ ਵਿੱਚ ਦੋ।
ਅਕਾਲੀ ਦਲ ਕਦੇ ਵੀ ਜਦ ਚੜ੍ਹਤ ਹੁੰਦੀ ਹੈ, ਇਹ ਛੱਬੀ ਤੋਂ ਬੱਤੀ ਪਰਸੈਂਟ ਤੱਕ ਵੋਟ ਬਣਦਾ ਰਿਹਾ।
ਜੀ ਬਿਲਕੁਲ।
ਇਹ ਬੱਤੀ ਪਰਸੈਂਟ ਨਾਲ ਕੋਈ ਪਾਰਟੀ ਪੂਰੀ ਤਰ੍ਹਾਂ ਜਿੱਤੀ ਨਹੀਂ ਅੱਜ ਤੱਕ,
ਜੀ।
ਕਿਉਂਕਿ ਉਹਦੇ ਵਿੱਚ ਜੇ ਜੀ ਬੀਜੇਪੀ ਨੂੰ ਵੋਟ ਅੱਠ ਨੌ ਪਰਸੈਂਟ ਬੀਜੇਪੀ ਨੂੰ ਮਿਲਦੀ ਸੀ।
ਹਾਂ।
ਇਹ ਸਰਕਾਰ ਤਾਂ ਬਣਦੀ ਸੀ ਕਿ ਬੀਜੇਪੀ ਬਲਕਿ ਨੌ ਤੋਂ ਦਸ ਗਿਆਰਾਂ ਤੱਕ ਜਾਂਦੀ ਸੀ, ਇਹ ਅਠਾਈ ਤੋਂ ਬੱਤੀ ਤੱਕ ਹੁੰਦੇ ਸੀ।
ਜੀ। ਹੂੰ।
ਜੇ ਆਪਾਂ ਦੋਨਾਂ ਨੂੰ ਜੋੜ ਦਈਏ ਵੀ ਇੱਕ ਪਾਸੇ ਵਾਲੇ ਆਪਾਂ ਅਠਾਈ ਲਾ ਲਈਏ, ਦੂਜੇ ਤੇ ਗਿਆਰਾਂ ਲਾ ਲਈਏ, ਜਾਂ ਇੱਕ ਦੇ ਆਪਾਂ ਤੀਹ ਲਾ ਲਈਏ, ਦੂਜੇ ਤੇ ਦਸ ਲਾ ਲਈਏ, ਇਹ ਉਨਤਾਲੀ ਚਾਲੀ ਪਰਸੈਂਟ ਦੋਨੇ ਰਲ ਕੇ ਲੈਂਦੇ ਸੀ।
ਜੀ। ਹੂੰ। ਬਿਲਕੁਲ।
ਜਿਹਨੇ ਉਨਤਾਲੀ ਚਾਲੀ ਪਰਸੈਂਟ ਵੋਟ ਲੈ ਲਈ, ਉਹ ਇੱਥੇ ਸਰਕਾਰ ਬਣਾਉਂਦਾ।
ਹੂੰ।
ਉਹਦੇ ਐਮ ਐਲ ਏ ਛਿਹੱਤਰ ਹੋਣ, ਸੱਤਰ ਹੋਣ, ਉਹਦੇ ਨੱਬੇ ਹੋਣ, ਉਹਦੇ ਬਾਨਵੇਂ ਹੋਣ।
ਹੂੰ। ਜੀ।
ਹੁਣ ਵੀ ਤਾਂ ਤਰਤਾਲੀ ਪਰਸੈਂਟ ਵੋਟ ਹੀ ਹੈ ਨਾ ਜਿਨ੍ਹਾਂ ਦੇ ਬਾਨਵੇਂ ਨੇ।
ਹੂੰ। ਬਿਲਕੁਲ।
ਸੋ ਇਸ ਕਰਕੇ ਅਕਾਲੀ ਦਲ ਜਦ ਇਹਨਾਂ ਨੂੰ ਵੋਟ ਪੈਂਦੀ ਸੀ, ਐਨ ਜਦ ਇਹਨਾਂ ਦਾ ਸਿਖਰ ਦੁਪਹਿਰ ਸੀ, ਉਦੋਂ ਵੀ ਕਦੇ ਬੱਤੀ ਤੋਂ ਵੱਧ ਨਹੀਂ ਹੋਈ।
ਜੀ। ਹੂੰ, ਬਿਲਕੁਲ। ਹੁਣ ਤਾਂ ਜੀ।
ਬੀਜੇਪੀ ਨਾਲ ਸਮਝੌਤਾ ਹੁੰਦਾ ਸੀ। ਸੋ ਇਸ ਕਰਕੇ ਭੁਲੇਖਾ ਨਾ ਰੱਖਣ।
ਜੀ, so thank you doctor Sahib. ਸੋ ਭਵਿੱਖ ਵਿੱਚ ਦੇਖਾਂਗੇ ਵੀ ਕੀ ਨਿਕਲ ਕੇ ਸਾਹਮਣੇ ਆਉਂਦਾ ਤੇ ਕੀ ਇਹਨਾਂ ਦਾ ਵਜੂਦ ਹੋਊਗਾ ਦੋਨੇ ਪਾਰਟੀਆਂ ਦਾ। ਵੈਸੇ ਤਾਂ ਡਾਕਟਰ ਸਾਹਿਬ ਨੇ ਦੱਸ ਹੀ ਦਿੱਤਾ ਕੀ ਭਵਿੱਖ ਹੋਊਗਾ, ਪਰ ਅਸੀਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਪੰਜਾਬ ਜਿਹੜਾ ਪੰਜਾਬ ਦਾ ਮਾਹੌਲ ਹੈ, ਚਾਹੇ ਧਾਰਮਿਕ ਪੱਖ ਤੋਂ ਚਾਹੇ ਰਾਜਨੀਤਿਕ ਪੱਖ ਤੋਂ, ਉਹ ਵਧੀਆ ਰਹੇ। Thank you, ਧੰਨਵਾਦ।